ਨਹੀਂ ਨਹੀਂ ਭਾਜੀ, ਮੈਨੂੰ ਇਹ ਚੀਜ਼ ਦਾ ਨਹੀਂ ਪਤਾ।
ਹੱਦ ਹੋ ਗਈ ਯਾਰ।
ਤੇ ਕਾਹਦੀ ਸੇਫਟੀ?
ਤੁਹਾਨੂੰ ਕੁੜੀਆਂ ਇੱਥੋਂ ਤੁਸੀਂ ਘੱਲ ਦਿੱਤੀਆਂ, ਮੇਰੀ ਗੱਲ ਸੁਣੋ, ਤੁਸੀਂ ਇੱਥੋਂ ਕੁੜੀ ਘੱਲ ਦਿੱਤੀ ਆ, ਤੁਸੀਂ ਕਹਿੰਦੇ ਕਿ ਮੈਂ ਸੇਫਟੀ ਨੂੰ ਪ੍ਰੈਫਰ ਕਰਦਾ ਵਾਂ, ਸੇਫਟੀ ਨੂੰ ਧਿਆਨ ਰੱਖਦਾ ਵਾਂ। ਤੁਹਾਨੂੰ ਪਤਾ ਹੀ ਨਹੀਂ ਕੁੜੀ ਉਮਾਨ ਦੇ ਵਿੱਚ ਹੈ ਕਿੱਥੇ ਤੇ ਕਾਹਦੀ ਸੇਫਟੀ ਤੁਹਾਡੀ, ਕੀ ਜ਼ਿੰਮੇਵਾਰੀ ਹੈ ਤੁਹਾਡੀ?
ਭਾਜੀ ਵੀਰੇ, ਆਪਣੇ ਕੋਲੇ ਪੈਸੇ ਹੈ ਨਹੀਂ ਕਿ ਮੈਂ- ਜੋ ਮੇਰੇ ਨਾਲ ਮਰਜ਼ੀ ਕਰ ਲਓ, ਠੀਕ ਆ, ਮੈਨੂੰ ਥਾਣੇ ਫੜਾ ਦਿਓ ਜਿੱਥੇ ਮਰਜ਼ੀ।
ਹੈਲੋ ਹੈਲੋ,
ਹਾਂਜੀ,
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਵੀਰ ਜੀ, ਤੁਸੀਂ ਇੱਕ ਭੈਣ ਨੂੰ ਭੇਜਿਆ ਵਾ, ਸੰਧਵਾਂ ਤੋਂ ਭੈਣ ਨੂੰ ਭੇਜਿਆ ਵਾ, ਫਰੀਦਕੋਟ ਜ਼ਿਲ੍ਹੇ ਤੋਂ, ਆ ਸਰਬਜੀਤ ਕੌਰ ਨਾਮ, ਸਰਬਜੀਤ ਕੌਰ ਭੈਣ ਵਾ, ਇਹ ਪਿੰਡ ਸੰਧਵਾਂ ਦੀ।
ਹਾਂਜੀ
ਤੁਸੀਂ ਉਹਨੂੰ ਉਮਾਨ ਦੇ ਵਿੱਚ ਭੇਜਿਆ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਅਤੇ ਉਹ ਭੈਣ ਨੂੰ ਤੁਸੀਂ ਉਮਾਨ ਭੇਜਿਆ ਵਾ ਅਤੇ ਉੱਥੇ ਉਹ ਤੰਗ ਵਾ,
ਅੱਛਾ ਜੀ।
ਅਤੇ ਉਹਨੂੰ ਮੇਰੇ ਵੀਰ ਬਣ ਕੇ ਤੁਸੀਂ ਵਾਪਸ ਮੰਗਵਾ ਦਿਓ।
ਵਾਪਸ ਭਾਜੀ ਮੇਰੀ ਗੱਲ ਸੁਣੋ, ਗੁੱਸਾ ਨਾ ਕਰੋ ਜੇ ਮੇਰੀ ਗੱਲ ਦਾ।
ਹਾਂਜੀ ਹਾਂਜੀ।
ਆਪਾਂ ਉਹਨੂੰ ਤੋਰਤਾ ਵਾ ਹਨਾ, ਪੈਸੇ ਭਰ ਕੇ ਉਹਨੂੰ ਵਾਪਸ ਬੁਲਾ ਸਕਦੇ ਵੀਰੇ, ਠੀਕ ਹੈ, ਪੈਸੇ ਉਹ ਕਿਤੇ ਵੀ।
ਨਹੀਂ,
ਹਾਂਜੀ,
ਤੋਰਿਆ ਕਿਹਨਾਂ ਨੇ ਆ?
ਅਸੀਂ ਤੋਰਿਆ ਵਾ।
ਅੱਛਾ, ਤੁਸੀਂ ਤੋਰਿਆ ਵਾ।
ਹਾਂਜੀ।
ਤੁਸੀਂ ਕੋਈ ਏਜੰਟ ਵੀਰ ਜੇ?
ਨਹੀਂ ਨਹੀਂ, ਏਜੰਟ ਨਹੀਂ ਵੀਰੇ, ਇਹਦੇ ਨਾਲ ਠੀਕ ਹੈ ਦੋਸਤ ਤੌਰ ਤੇ, ਭੈਣ ਭਰਾਵਾਂ ਤੌਰ ਤੇ ਮੈਂ ਗੱਲ ਕਰਦਾ ਸੀਗਾ, ਠੀਕ ਹੈ ਜੀ, ਨਾਲ ਦੋ ਸਾਲਾਂ ਤੋਂ, ਠੀਕ ਹੈ, ਸਰਬਜੀਤ ਨਾਲ, ਠੀਕ ਹੈ, ਐਦਾਂ ਦੀ ਕੋਈ ਗੱਲਬਾਤ ਨਹੀਂ ਸੀਗੀ ਸਾਡੇ, ਮੰਨ ਲਾ ਐਦਾਂ ਕੋਈ ਗੱਲ ਹੈ ਨਹੀਂ ਸੀਗੀ, ਠੀਕ ਹੈ।
ਹਾਂਜੀ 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 ਹਾਂਜੀ
ਟਿਕਟ ਵੀਜ਼ਾ ਮੰਨ ਕੇ ਚਲੋ ਫ੍ਰੀ ਭੇਜ ਦਿੰਦੇ ਹੁੰਦੇ ਆ ਉਹ, ਠੀਕ ਹੈ, ਉੱਥੋਂ, ਸਹੀ ਹੈ।
ਹਾਂ ਹਾਂਜੀ। ਕਿਉਂ ਕਾਹਤੋਂ ਫਰੀ ਭੇਜ ਦਿੰਦੇ ਆ?
ਉਹਨਾਂ ਦਾ ਖ ਮੇਰੀ ਗੱਲ ਸੁਣੋ, ਜਦੋਂ ਆਪਾਂ ਕਿਸੇ ਦੇ ਘਰ ਦੇ ਵਿੱਚ ਕੰਮ ਕਰਨਾ ਨਾ, ਠੀਕ ਹੈ, ਉਹ ਟਿਕਟ ਵੀਜ਼ਾ ਉਹ ਫ੍ਰੀ ਭੇਜ ਦਿੰਦੇ ਆ।
ਹਾਂਜੀ
ਉਹਨਾਂ ਦੀ ਜ਼ਿੰਮੇਵਾਰੀ ਇਹ ਹੁੰਦੀ ਹੈ ਦੋ ਸਾਲਾਂ ਦੀ ਵੀਰੇ, ਉਹ ਜ਼ਿੰਮੇਵਾਰੀ ਚੱਕਦੇ ਆ ਵੀ ਕੋਈ ਵੀ ਕੁੜੀ ਨੂੰ ਪ੍ਰੋਬਲਮ ਆਈ, ਜਿਵੇਂ ਘਰ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਆ, ਠੀਕ ਹੈ, ਵੀ ਮੰਨ ਕੇ ਚਲੋ ਉਹ ਦੋ ਸਾਲਾਂ ਦੇ ਵਿੱਚ ਤਿੰਨ ਘਰ ਚੇਂਜ ਹੁੰਦੇ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਕੋਈ ਪ੍ਰੋਬਲਮ ਨਹੀਂ। ਕੁੜੀ ਨੇ ਜਿਹੜੀ ਨੇ ਵੀਜ਼ਾ ਕਢਾ ਕੇ ਦਿੱਤਾ ਵਾ, ਠੀਕ ਹੈ, ਉਹਨੂੰ ਚਾਰ ਸਾਲ, ਸਾਢੇ ਚਾਰ ਸਾਲ ਹੋ ਗਏ ਆ।
ਹਾਂਜੀ।
ਜਿਹੜੀ ਬਹਿਰੀਨ ਦੇ ਵਿੱਚ ਕੁੜੀ ਆ, ਉਹਨੂੰ ਤਿੰਨ ਸਾਲ ਹੋ ਗਏ ਆ, ਠੀਕ ਹੈ।
ਅੱਛਾ,
ਉਹਨਾਂ ਨਾਲ ਗਲਤ ਕੰਮ ਨਹੀਂ ਹੋਇਆਗਾ ਕੋਈ। ਪਹਿਲਾ ਉਮਾਨ ਦੇ ਵਿੱਚ ਭੇਜੀ ਆ, ਉਹਨੂੰ ਡੇਢ ਅਹ ਸਾਲ ਹੋ ਗਿਆ ਵਾ, ਠੀਕ ਆ, ਉਹਨੂੰ ਨਹੀਂ ਕੋਈ ਪ੍ਰੋਬਲਮ ਆਏਗੀ ਵੀਰੇ, ਐਦਾਂ ਦੀ ਕੋਈ ਪ੍ਰੋਬਲਮ ਨਹੀਂ ਗੀ, ਠੀਕ ਹੈ ਨਾ।
ਓਕੇ। ਅੱਛਾ ਜੀ। ਅਤੇ ਜੇਕਰ ਜੇਕਰ ਮੈਂ ਤੁਹਾਨੂੰ ਪ੍ਰੋਬਲਮ ਵਾਲੀਆਂ ਦਿਖਾ ਦੇਵਾਂ ਵੀ ਕੀ ਪ੍ਰੋਬਲਮ ਚੱਲਦੀ ਉੱਥੇ, ਫਿਰ ਮੰਨੋਗੇ?
ਹਾਂਜੀ, ਉਹ ਮੁਸ਼ਕਲ ਨਹੀਂ ਭਾਜੀ, ਤੁਸੀਂ ਮੈਨੂੰ ਸੈਂਡ ਕਰ ਦਿਓ, ਕੋਈ ਪ੍ਰੋਬਲਮ ਨਹੀਂ ਯਾਰ।
ਗੱਲ ਵੀਰੇ ਪਤਾ ਕੀ ਆ, ਤੁਹਾਨੂੰ ਵੀ ਪਤਾ ਵਾ ਅਤੇ ਮੈਨੂੰ ਵੀ ਪਤਾ ਵਾ ਕਿ ਉੱਥੇ ਧੀਆਂ ਭੈਣਾਂ ਨਾਲ ਕੀ ਹੁੰਦਾ ਉਮਾਨ ਦੇ ਵਿੱਚ। ਉਹ ਇਸ ਚੀਜ਼ ਤੋਂ ਠੀਕ ਹੈ, ਅਸੀਂ ਸੰਸਥਾ ਤੋਂ ਬੋਲਦੇ ਹਾਂ।
ਹਾਂਜੀ ਹਾਂਜੀ ਹਾਂਜੀ, ਦੱਸੋ।
ਤੁਸੀਂ ਸ਼ਾਇਦ ਮੇਰੀਆਂ ਵੀਡੀਓ ਵੇਖੀਆਂ ਹੋਣਗੀਆਂ ਜਿਹੜੀਆਂ ਉਮਾਨ ਤੋਂ ਅਸੀਂ ਕੁੜੀਆਂ ਕਢਵਾ ਕੇ ਲਿਆਉਂਦੇ ਹਾਂ।
ਬਾਹਰ ਫਸੀਆਂ, ਠੀਕ ਹੈ ਜੀ, ਵੇਖੀਆਂ ਹੋਣਗੀਆਂ ਵੀਡੀਓ ਜਿਹੜੀਆਂ ਕੁੜੀਆਂ ਕਢਵਾ ਕੇ ਲਿਆਉਂਦੇ ਆ, ਹਨਾ।
ਕਰਦੇ ਆ। ਹਾਂਜੀ ਹਾਂਜੀ। ਹਾਂਜੀ।
ਤੁਸੀਂ ਵੀਰੇ ਆਪਣੇ ਪੰਜਾਬੀ ਭਰਾ ਜੇ, ਹਨਾ, ਮੈਂ ਤੁਹਾ ਤੁਸੀਂ ਮੇਰੇ ਕੋਈ ਦੁਸ਼ਮਣ ਨਹੀਂ ਹੈਗੇ, ਠੀਕ ਹੈ ਜੀ।
ਹਾਂਜੀ। ਹਾਂ, ਮੈਂ ਹੈਗਾ।
ਪਰ ਆਪਾਂ ਵੀਰ ਜੀ ਦਸ ਦਸ ਹਜ਼ਾਰ ਰੁਪਈਏ ਬਦਲੇ, ਪੰਦਰਾਂ ਪੰਦਰਾਂ ਹਜ਼ਾਰ ਰੁਪਈਏ ਬਦਲੇ ਆਪਾਂ ਕਿਸੇ ਨੂੰ ਕਿਉਂ ਇੱਦਾਂ ਵਿਚਾਰਿਆਂ ਨੂੰ ਫਸਾਉਂਦੇ ਹਾਂ ਬਾਹਰ ਆਪਾਂ?
ਹਾਂਜੀ ਹਾਂਜੀ। ਵੀਰੇ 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 ਵੀਰੇ, ਇੱਕ ਮਿੰਟ।
ਹਾਂਜੀ
ਇਹਦੇ ਵਿੱਚ ਨਾ ਤਾਂ ਉਹ ਕੁੜੀ ਨੇ ਕਮਿਸ਼ਨ ਲੈਣਾ ਸੀਗਾ, ਨਾ ਮੈਂ ਕਮਿਸ਼ਨ ਲੈਣਾ ਸੀਗਾ, ਠੀਕ ਆ। ਇਹਦੇ ਨਾਲ ਮੈਂ ਰਿਸ਼ਤੇਦਾਰੀ ਕਰਕੇ ਉਹ ਕੁੜੀਆਂ ਨੂੰ ਪਾ-
ਵੀਰੇ, ਵਿਦਆਊਟ ਕਮਿਸ਼ਨ, ਵਿਦਆਊਟ ਕਮਿਸ਼ਨ ਵੀਰੇ ਤੁਸੀਂ ਕਿਸੇ ਨੂੰ ਭੇਜ ਹੀ ਨਹੀਂ ਸਕਦੇ, ਭਾਵੇਂ ਭੇਜਦੇ ਨਹੀਂ ਆ, ਇਹ ਮੈਨੂੰ ਪਤਾ। ਕਿਉਂ ਨਹੀਂ ਕਮੀ ਕਮਿਸ਼ਨ ਮਿਲਦਾ, ਮੈਂ ਪ੍ਰੂਫ ਕਰਕੇ ਦਿਖਾ ਦੂੰਗਾ।
ਮਤਲਬ ਭਾਜੀ ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਹੂੰ। ਹਾਂਜੀ।
ਤੁਸੀਂ ਗੁੱਸਾ ਨਾ ਕਰੋ ਜੇ ਤੁਹਾਡੀ ਗੱਲ 'ਚ ਵੀ ਮੈਂ ਸਹਿਮਤ ਹਾਂ, ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਹੋਏ ਹੋਗੇ, ਠੀਕ ਆ। ਮੈਂ ਤਾਂ ਹੈਗਾ ਵਾ, ਠੀਕ ਆ, ਛੜਾ ਛਾਂਟ, ਠੀਕ ਆ। ਮੈਨੂੰ ਤਾਂ ਏਦਾਂ ਦਾ ਕੋਈ ਤਾਂ ਮਤਲਬ ਕਿ ਹਜੇ ਕੋਈ ਨੌਲੇਜ ਹੈ ਨਹੀਂ ਗੀ, ਠੀਕ ਆ।
ਹਾਂਜੀ।
ਸਹੀ ਹੈ ਨਾ? ਸਹੀ ਹੈ ਨਾ? ਤੇ ਮੈਂ ਤੁਹਾਨੂੰ ਦੱਸ ਦਿੰਦਾ ਵਾ, ਛੇ ਹਜ਼ਾਰ ਰੁਪਇਆ ਇਹਨੂੰ ਭੇਜਣਾ ਤੇ ਮੈਂ ਪਾਇਆ, ਠੀਕ ਆ। ਫਿਰ ਗੁੱਸਾ ਨਾ ਕਰੋ ਜੇ ਮੇਰੀ ਗੱਲ ਦਾ, ਹੁਣ ਇਹ ਵੀ ਰਿਸ਼ਤੇਦਾਰ ਗੁੱਸਾ ਕਰਨਗੇ ਵੀ ਏਦਾਂ ਦੀਆਂ ਗੱਲਾਂ ਬੋਲਦੇ।
ਅੱਛਾ ਜੀ।
ਸੱਤ ਹਜ਼ਾਰ ਇੱਕ ਕੁੜੀ ਨੇ ਪਾਇਆ, ਦੋ ਹਜ਼ਾਰ ਇੱਕ ਕੁੜੀ ਨੇ ਪਾਇਆ ਵਾ, ਠੀਕ ਹੈ। ਛੇ ਹਜ਼ਾਰ ਮੈਂ ਪਾਇਆ, ਠੀਕ ਆ।
ਓਕੇ ਓਕੇ।
ਪੰਦਰਾਂ ਵੀਹ ਹਜ਼ਾਰ, ਇੱਕ ਮਿੰਟ ਸੁਣੋ, ਪੰਦਰਾਂ ਵੀਹ ਹਜ਼ਾਰ ਰੁਪਇਆ ਲਾ ਕੇ ਉਹਨੂੰ ਭੇਜਿਆ ਵਾ, ਠੀਕ ਆ। ਤੇ ਜੇ ਸਾਨੂੰ ਕਮਿਸ਼ਨ ਦਾ ਲਾਲਚ ਹੁੰਦਾ ਸੀ, ਆਪ ਦੇ ਤੋਂ ਕੋਲੋਂ ਥੋੜੀ ਲਾਉਣੇ ਸੀਗੇ ਪੈਸੇ, ਤੁਸੀਂ ਇਹ ਦੱਸੋ ਪਹਿਲਾਂ।
ਤੁਸੀਂ ਆਪਣੇ ਕੋਲੋਂ ਕਾਹਤੋਂ ਲਾਏ ਆ? ਕਿਉਂ ਕਿਉਂ ਲਾਏ ਆਪਣੇ ਕੋਲੋਂ ਕਾਹਤੋਂ ਲਾਏ ਤੁਸੀਂ?
ਲਾਲਚ ਮੈਂ ਤੁਹਾਨੂੰ ਦੱਸਾਂ, ਇਹਦੇ ਜਿਹੜੇ ਰਿਸ਼ਤੇਦਾਰ ਆ ਨਾ, ਉਹਨੇ ਖੁਦ ਇਹ ਗੱਲ ਕਹਿਤੀ ਸੀਗੀ ਸਰਬਜੀਤ ਨੇ।
ਹਾਂਜੀ।
ਹੁਣ ਭਾਵੇਂ ਉਹ ਮੁੱਕਰ ਜੇ ਚਾਹੇ ਕੁਛ ਕਹਿ ਦੇ, ਮੇਰੇ ਕੋਲੇ ਭਾਜੀ ਮੇਰੇ ਕੋਲੇ ਕੋਈ ਰਿਕਾਰਡਿੰਗ ਨਹੀਂ, ਕੋਈ ਮੇਰੇ ਕੋਲੇ ਵੀਡੀਓ ਨਹੀਂ, ਕੋਈ ਸਬੂਤ ਨਹੀਂ ਗਾ, ਠੀਕ ਆ। ਮੈਂ ਝੂਠ ਨਹੀਂ ਮਾਰਦਾ ਹੁੰਦਾ ਗਾ, ਰੱਬ ਨੂੰ ਜਾਣਦਾ ਨਹੀਂ, ਬਾਬੇ ਨਾਨਕ ਨੂੰ ਮੰਨਦੇ ਆਪਾਂ, ਠੀਕ ਆ।
ਹਾਂਜੀ।
ਮੇਰੇ ਵੱਲੋਂ ਹੁਣੇ ਜਾਨ ਨਿਕਲ ਜੇ ਮੈਂ ਕਿਸੇ ਗੱਲ 'ਚ ਝੂਠ ਮਾਰਾਂ, ਠੀਕ ਆ।
ਹਾਂਜੀ।
ਮੈਂ ਡਿਊਟੀ ਤੇ ਖੜਾ ਇਸ ਟਾਈਮ ਤੇ, ਠੀਕ ਆ, ਬਹਿਰੀਨ ਦੇ ਵਿੱਚ ਆ ਮੈਂ, ਠੀਕ ਆ।
ਹਾਂਜੀ। ਹਾਂਜੀ।
ਲੇਕਿਨ ਉਹਨੇ ਇੱਕ ਗੱਲ ਕਹਿਤੀ ਸੀ, ਉਹ ਕਹਿੰਦੀ ਨਿੱਕੇ ਵੀਰੇ, ਕਹਿੰਦੀ ਮੇਰੀ ਬਾਂਹ ਫੜਨ ਵਾਲਾ ਕੋਈ ਨੀ ਗਾ।
ਹੂੰ।
ਇਹ ਗੱਲ ਉਹਨੇ ਆਪਦੇ ਮੂੰਹੋਂ ਇਹ ਗੱਲ ਕਹੀ ਆ। ਰਿਸ਼ਤੇਦਾਰ ਇਹਦੇ ਹੁਣ ਕੁਛ ਕਹੀ ਜਾਣ, ਠੀਕ ਆ, ਭੇਜ ਦਿੱਤਾ, ਠੀਕ ਆ। ਹੁਣ ਇਹ ਕਹਿੰਦੇ ਵੀ ਖਰਚਾ ਤੂੰ ਝੱਲ, ਠੀਕ ਆ, ਰਿਸ਼ਤੇਦਾਰ ਕਹਿੰਦੇ ਸੁਣੀ ਚੱਲੀ। ਮੈਂ ਕਿਹਾ ਵੀ ਜਦੋਂ ਉਹਨੇ ਕਮਾਈ ਕਰਨੀ ਸੀਗੀ, ਪੈਸੇ ਉਹਨੇ ਮੈਨੂੰ ਥੋੜੀ ਪਾਉਣੇ ਸੀਗੇ ਵੀਰੇ, ਪੈਸੇ ਤੁਹਾਨੂੰ ਪਾਉਣੇ ਸੀਗੇ, ਮੈਨੂੰ ਨਹੀਂ ਸੀ ਪਾਉਣੇ ਗੇ ਉਹਨੇ।
ਮੈਂ ਐਗਰੀ ਤੁਹਾਡੇ ਨਾਲ। ਚਲੋ ਤੁਹਾਡੇ ਕੋਲੋਂ ਉਹਨੇ ਰਿਕੁਐਸਟ ਕੀਤੀ, ਤੁਸੀਂ ਉਹਦੀ ਹੈਲਪ ਕਰ ਦਿੱਤੀ, ਬਟ ਜਿਹੜਾ ਤੁਸੀਂ ਕਹਿੰਦੇ ਆ ਕਿ ਛੇ ਹਜ਼ਾਰ ਕਿਸੇ ਭੈਣ ਨੇ ਪਾਇਆ, ਦੋ ਹਜ਼ਾਰ ਕਿਸੇ ਭੈਣ ਨੇ ਪਾਇਆ, ਚਲ ਤੁਹਾਡੇ ਨਾਲ ਤਾਂ ਉਹਦੀ ਚਲੋ ਅ, ਕੋਈ ਹੈਗਾ ਸੀ, ਮਤਲਬ ਕਿ ਆਪਸ ਵਿੱਚ ਰਿਸ਼ਤਾ ਸੀ, ਭੈਣ ਭਰਾਵਾਂ ਵਾਲਾ ਰਿਸ਼ਤਾ ਸੀ, ਹੈ ਨਾ।
ਹਾਂਜੀ। ਹਾਂ।
ਪਰ ਉਹਨਾਂ ਨੂੰ ਕੀ ਲੋੜ ਪਈ ਸੀ ਦੂਜੀਆਂ ਭੈਣਾਂ ਨੂੰ ਵੀ ਇਸ ਭੈਣ ਨੂੰ ਇੱਦਾਂ ਪੰਜ ਪੰਜ ਦਸ ਦਸ ਹਜ਼ਾਰ ਰੁਪਇਆ ਦੇਣ ਦੀ?
ਹਾਂਜੀ ਹਾਂਜੀ। ਭਾਜੀ ਉਹਨਾਂ ਨੂੰ ਮੈਂ ਪਹਿਲਾਂ ਪਾਸਪੋਰਟ ਦਿੰਨਾ ਵਾ, ਠੀਕ ਆ। ਕੋਈ ਲਾਲਚ ਨਹੀਂ, ਮੈਂ ਅੱਜ ਤੱਕ ਇੱਕ ਪੰਜੀ ਨਹੀਂ ਖਾਧੀ ਵਿੱਚੋਂ, ਠੀਕ ਆ, ਨਾ ਉਹ ਕੁੜੀਆਂ ਨੇ ਖਾਧੀ ਆ।
ਤਾਂ ਹਾਂ।
ਮੈਂ ਤੈਨੂੰ ਦੱਸ ਦਿੰਦਾ, ਉਹ ਕੁੜੀ ਨੂੰ, ਕੁੜੀਆਂ ਨੂੰ ਇਹ ਗੱਲ ਮੈਂ ਕਹਿ ਦਿੰਦਾ, ਕਮਿਸ਼ਨ ਦੀ ਕਿਸੇ ਦੀ ਲਾਲਚ ਨਾ ਕਰੋ, ਠੀਕ ਆ। ਕੁੜੀ ਨੂੰ ਸੇਫਟੀ ਹੋਣੀ ਚਾਹੀਦੀ ਹੈ, ਠੀਕ ਆ। ਵੀ ਸ਼ਾਬਾਸ਼ ਦੇਵੇ ਕੁੜੀ ਇੰਡੀਆ ਦੇ ਵਿੱਚ ਆਪਾਂ ਨੂੰ।
ਚਲੋ ਤੁਹਾ ਚਲੋ ਤੁਹਾਡੇ ਨਾਲ ਮੈਂ ਐਗਰੀ ਹਾਂ, ਚਲੋ ਤੁਸੀਂ ਭੇਜ ਦਿੱਤਾ, ਪਰ ਤੁਹਾਨੂੰ ਪਤਾ ਓਮਾਨ ਦੇ ਵਿੱਚ ਕੀ ਹਾਲਾਤ ਹੁੰਦੇ ਆ ਧੀਆਂ ਭੈਣਾਂ ਆਪਣੀਆਂ ਦੇ, ਪ- ਪੰਜਾਬਣਾਂ ਦੇ, ਪਤਾ ਤੁਹਾਨੂੰ ਇਸ ਚੀਜ਼ ਦਾ?
ਹਾਂਜੀ ਹਾਂਜੀ।
ਜੇ ਪਤਾ ਵਾ ਜੇ ਪਤਾ ਵਾ ਤੇ ਫਿਰ ਆਪਾਂ ਕਿਸੇ ਨਾਲ ਕਿਉਂ ਇੱਦਾਂ ਦੁਸ਼ਮਣੀਆਂ ਕਮਾਉਂਦੇ ਸਿਰਫ ਪੈਸਿਆਂ ਦੀਆਂ ਖਾਤਰ?
ਮੇਰੀ ਇੱਕ ਸੁਣੋਗੇ? ਮਿੰਟ, ਪਹਿਲਾਂ ਇੱਕ ਮਿੰਟ, ਦੁਸ਼ਮਣੀਆਂ ਨਹੀਂ ਪਾਉਂਦੇ ਭਾਜੀ, ਤੁਸੀਂ ਸਮਝਦਾਰ ਹੋ।
ਦੁਸ਼ਮਣੀਆਂ ਹੀ ਹੋ ਗਈਆਂ ਵੀਰੇ। ਮੇਰੀ ਗੱਲ ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ। ਆ ਹੁਣ ਉੱਥੇ ਆਪਣੀਆਂ ਪੰਜਾਬਣ ਧੀਆਂ ਨੂੰ ਓਮਾਨੀ ਆਣ ਕੇ ਮ- ਇੱਕ ਸਾਡ ਮੰਡੀ ਲੱਗਦੀ ਉਹਨਾਂ ਦੀ ਅ, ਦਫ਼ਤਰਾਂ ਦੇ ਵਿੱਚ, ਠੀਕ ਹੈ ਜੀ।
ਹਾਂਜੀ।
ਦਫ਼ਤਰਾਂ ਦੇ ਵਿੱਚ ਮੰਡੀ ਲੱਗਦੀ ਆ, ਅੱਠ ਅੱਠ ਦਸ ਦਸ ਕੁੜੀਆਂ ਬੈਠੀਆਂ ਹੁੰਦੀਆਂ ਵਾ। ਓਮਾਨੀ ਨੂੰ ਜਿਹੜੀ ਕੁੜੀ ਪਸੰਦ ਆਉਂਦੀ, ਉਹ ਆਣ ਕੇ ਲੈ ਜਾਂਦਾ।
ਠੀਕ ਹੈ ਜੀ। ਉਸ ਤੋਂ ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ।
ਭਾਜੀ, ਮੈਂ ਤੁਹਾਡੀ ਗੱਲ 'ਚ ਸਹਿਮਤ ਹਾਂ, ਤੁਹਾਡੀ ਇੱਕ ਮਿੰਟ, ਤੁਹਾਡੀ ਗੱਲ ਵਿੱਚ।
ਤੜਕੇ ਪੰਜ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਉਹਦੇ ਤੋਂ ਕੰਮ ਕਰਾਇਆ ਜਾਂਦਾ ਸਾਰੀ ਫੈਮਿਲੀ ਦਾ, ਠੀਕ ਹੈ ਜੀ। ਆਫਟਰ then ਕੁੜੀਆਂ ਨਾਲ ਡੋਮੈਸਟਿਕ ਵਾਇਲੈਂਸ ਵੀ ਹੁੰਦੀ ਆ, ਘਰੇਲੂ ਹਿੰਸਾ ਵੀ ਹੁੰਦੀ ਆ, ਬਹੁਤ ਜ਼ਿਆਦਾ ਹੁੰਦੀ ਆ, ਤੁਹਾਨੂੰ ਪਤਾ ਹੈ ਨਾ।
ਹਾਂਜੀ। ਹਾਂ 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 ਹਾਂ।
ਫਿਰ ਆਪਾਂ ਕਿਉਂ ਰਿਸਕ ਲੈਂਦੇ ਹਾਂ? ਕਿਉਂ ਇੰਨੇ ਕੇਸਿਸ ਆਉਂਦੇ ਆ ਬਾਹਰੋਂ, ਇਹ ਸਪੈਸ਼ਲੀ ਉਮਾਨ ਦੇ ਵਿੱਚ? ਤੁਹਾਨੂੰ ਪਤਾ ਉਮਾਨ ਆਪਣੀਆਂ ਪੰਜਾਬਣ ਭੈਣਾਂ ਵਾਸਤੇ ਨਹੀਂ ਸੇਫ ਹੈਗਾ, ਜਿਹੜੀਆਂ ਖਾਨਦਾਨੀ ਕੁੜੀਆਂ ਵਾ।
ਭਾਜੀ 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 ਤੁਹਾਡੀ ਗੱਲ 'ਚ ਮੈਂ ਸਹਿਮਤ ਹਾਂ, ਤੁਹਾਡੀ ਗੱਲ ਵਿੱਚ ਆ, ਮੇਰੀ ਗੱਲ ਦਾ ਗੁੱਸਾ ਨਾ ਕਰੋ ਜੇ, ਠੀਕ ਆ।
ਚਲੋ ਚਲੋ ਤੁਸੀਂ ਕਹਿ ਦਿੱਤਾ, ਮੇਰੀ ਗੱਲ ਸੁਣੋ, ਚਲੋ ਤੁਸੀਂ ਭੇਜ ਦਿੱਤਾ, ਹੁਣ ਕ- ਕੀ ਖਰਚਾ ਉਹਦਾ ਆਉਣ ਦਾ, ਕਾਹਦਾ ਕੀ ਖਰਚਾ ਵਾ, ਦੱਸੋ?
ਜਿਹੜੀ ਕੁੜੀ ਹੂੰ ਹੂੰ। ਭਾਜੀ, ਮੇਰੀ ਗੱਲ ਸੁਣੋ, ਸਰਬਜੀਤ ਨੇ ਇਹ ਗੱਲ ਖੁਦ ਕਹੀ ਆ, ਉਹ ਕਹਿੰਦੀ ਮੈਡਮ ਨੇ ਲ- ਮੰਨ ਲਾ ਨੱਬੇ ਹਜ਼ਾਰ ਰੁਪਇਆ ਕਿਹਾ ਵਾ ਭਰਾਵਾ।
ਨੱਬੇ ਹਜ਼ਾਰ ਰੁਪਇਆ ਕਾਹਦਾ?
ਮੇਰੇ ਕੋਲ ਇੰਨੀ ਹਾਂ।
ਮਤਲਬ ਕਿ ਟਿਕਟ, ਮੇਰੀ ਗੱਲ ਸੁਣੋ, ਨੱਬੇ ਹਜ਼ਾਰ ਰੁਪਇਆ ਕਾਹਦਾ? ਇੰਨਾ ਖਰਚ ਲੱਗ ਗਿਆ ਉਹਨਾਂ ਦਾ ਭੇਜ ਲਿਆਉਣ ਦਾ? ਵੀਜ਼ਾ ਤੇ ਉਹ ਫ੍ਰੀ ਦਿੰਦੇ ਆ, ਹਨਾ?
ਭਾਜੀ, ਮੇਰੀ ਗੱਲ ਸੁਣੋ ਭਾਜੀ, ਭਾਜੀ ਭਾਜੀ ਇੱਕ ਮਿੰਟ, ਮੈਂ ਤੁਹਾਡੀ ਗੱਲ 'ਚ ਸਹਿਮਤ ਹਾਂ।
ਤੇ
ਮੈਨੂੰ ਕੋਈ ਨੀ ਗਾ ਮਤਲਬ ਪੈਸਾ ਤਾਈਂ, ਠੀਕ ਆ, ਮੈਂ ਕੁੜੀ ਦੀ ਸੇਫਟੀ ਦੇਖਦਾ ਹੁੰਦਾ, ਠੀਕ ਆ, ਮੈਨੂੰ ਕੋਈ ਮਤਲਬ ਨੀ ਗਾ ਪੈਸਾ।
ਸੇਫਟੀ ਦੇ ਵਿੱਚ ਸੇਫਟੀ ਦੀ ਤੇ ਗੱਲ ਹੀ ਨਾ ਨਾ ਕਰੋ। ਸੇਫਟੀ ਤਾਂ ਉੱਥੇ ਇੱਕ ਪਰਸੈਂਟ ਵੀ ਨਹੀਂ ਹੈਗੀ ਓਮਾਨ ਦੇ ਵਿੱਚ।
ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ ਤਾਂ ਸਹੀ ਪਹਿਲਾਂ ਮੇਰੀ।
ਸੇਫਟੀ ਤੇ ਇੱਕ ਪਰਸੈਂਟ ਜਾਂ ਮੇਰੀ ਗੱਲ ਸੁਣੋ, ਜਾਂਦਿਆਂ ਉਸ ਭੈਣ ਤੋਂ ਪਾਸਪੋਰਟ ਖੋਇਆ ਗਿਆ ਵਾ, ਜਾਂਦਿਆਂ ਉਸ ਤੋਂ ਫੋਨ ਖੋਇਆ ਗਿਆ ਵਾ, ਇਸ ਵਿੱਚ ਉਹਦੀ ਸੇਫਟੀ ਕਾਹਦੀ ਹੋਈ? ਤੁਹਾਨੂੰ ਪਤਾ, ਤੁਸੀਂ ਇਹ ਨਾ ਦੱਸ ਸਕਦੇ ਜੇ ਓਮਾਨ ਦੇ ਵਿੱਚ ਕਿਹੜੀ ਜਗ੍ਹਾ ਵਾ ਭੈਣ ਆਪਣੀ?
ਭਾਜੀ, ਨਹੀਂ ਨਹੀਂ ਭਾਜੀ, ਮੈਨੂੰ ਇਹ ਚੀਜ਼ ਦਾ ਨਹੀਂ ਪਤਾ।
ਹੱਦ ਹੋ ਗਈ ਯਾਰ।
ਫਿਰ ਕਾਹਦੀ ਸੇਫਟੀ?
ਤੁਹਾਨੂੰ ਕੁੜੀਆਂ ਇੱਥੋਂ ਤੁਸੀਂ ਘੱਲ ਦਿੱਤੀਆਂ, ਮੇਰੀ ਗੱਲ ਸੁਣੋ, ਤੁਸੀਂ ਇੱਥੋਂ ਕੁੜੀ ਘੱਲ ਦਿੱਤੀ ਆ, ਤੁਸੀਂ ਕਹਿੰਦੇ ਕਿ ਮੈਂ ਸੇਫਟੀ ਨੂੰ ਪ੍ਰੈਫਰ ਕਰਦਾ ਵਾਂ, ਸੇਫਟੀ ਨੂੰ ਧਿਆਨ ਰੱਖਦਾ ਵਾਂ।
ਹਾਂ।
ਤੁਹਾਨੂੰ ਪਤਾ ਹੀ ਨਹੀਂ ਕੁੜੀ ਓਮਾਨ ਦੇ ਵਿੱਚ ਹੈ ਕਿੱਥੇ ਤੇ ਕਾਹਦੀ ਸੇਫਟੀ ਤੁਹਾਡੀ, ਕੀ ਜ਼ਿੰਮੇਵਾਰੀ ਹੈ ਤੁਹਾਡੀ?
ਭਾਜੀ ਇੱਕ ਮਿੰਟ, ਭਾਜੀ ਭਾਜੀ ਮੇਰੀ ਗੱਲ ਸੁਣੋ, ਜਿਹੜੀ ਕੁੜੀ ਨੇ ਵੀਜ਼ਾ ਕਢਵਾ ਕੇ ਦਿੱਤਾ ਨਾ, ਮੈਂ ਖੁਦ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ, ਉਹਨੂੰ ਤੁਹਾਡੇ ਸ਼ੱਕ ਹੋ ਗਿਆ ਹਾਂਜੀ।
ਵੀਰੇ ਮੇਰੀ ਗੱਲ ਸੁਣੋ, ਚਲੋ ਮੰਨ ਲਿਆ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਹੈ, ਹਨਾ। ਜਦੋਂ ਆਪਾਂ ਕਿਸੇ ਧੀ ਭੈਣ ਦੀ ਜ਼ਿੰਮੇਵਾਰੀ ਚੱਕਦੇ ਹਾਂ, ਆਪਾਂ ਨੂੰ ਪਤਾ ਹੁੰਦਾ ਵਾ ਨਾ ਵੀ ਉਹ ਭੈਣ ਨੂੰ ਆਪਾਂ ਕਿੱਥੇ ਲੈ ਕੇ ਘੱਲਣ ਡਏ ਆ, ਪਤਾ ਹੁੰਦਾ ਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਹਾਨੂੰ ਪਤਾ ਹੀ ਨਹੀਂ ਓਮਾਨ ਦੇ ਵਿੱਚ ਉਹ ਭੈਣ ਹੈ ਕਿੱਥੇ ਆ,
ਮੈਂ ਤੁਹਾਡੀ ਗੱਲ 'ਚ ਸਹਿਮਤ ਹਾਂ, ਮੇਰੀ ਗੱਲ ਭਾਜੀ ਮੇਰੀ ਗੱਲ ਸੁਣਦੇ ਮੇਰੇ ਨਸ਼ੇ ਦਾ ਇਲਾਜ ਹੋਊਗਾ ਮੈਂ ਦੱਸਿਆ।
ਕਾਹਦੀ ਸੇਫਟੀ ਹੋਈ? ਪਹਿਲੀ ਤੇ ਗੱਲ ਆ, ਮੈਂ ਇਹਨੂੰ ਵੀ ਇਹਨੂੰ ਵੀ ਇਹਨੂੰ ਵੀ ਮੈਂ ਗਲਤ ਕਹੂੰਗਾ, ਜਿਹੜੇ ਲੋਕ ਵਾ ਜਿਹੜੇ ਆਪਣੇ ਆਪ ਹੱਟੇ ਕੱਟੇ ਹੁੰਦੇ ਆ, ਚੰਗੇ ਭਲੇ ਹੁੰਦੇ ਆ ਤੇ ਆਪਦੀਆਂ ਧੀਆਂ ਨੂੰ ਜਾਂ ਆਪਣੀਆਂ ਭੈਣਾਂ ਨੂੰ, ਮਾਵਾਂ ਨੂੰ ਬਾਹਰ ਘੱਲ ਦਿੰਦੇ ਆ। ਪਹਿਲੀ ਤਾਂ ਗੱਲ ਇਹਨਾਂ ਦੀ ਗਲਤ ਵਾ, ਠੀਕ ਹੈ ਜੀ, ਪਰਿਵਾਰ ਦੀ ਗੱਲ ਗਲਤ ਵਾ। ਦੂਸਰੀ ਗੱਲ ਵੀਰੇ, ਤੁਸੀਂ ਮੈਂ ਇਹ ਵੀਰੇ ਇਸ ਕੇਸ 'ਚ ਪਿਆ ਵਾਂ ਮੈਂ ਬੜਾ, ਕੁੜੀਆਂ ਰੋਂਦੀਆਂ ਰੋਂਦੀਆਂ ਫੋਨ ਲਾਉਂਦੀਆਂ, ਨਹੀਂ ਤੇ ਮੈਨੂੰ ਫੋਨ ਲਾ, ਮੈਨੂੰ WhatsApp 'ਤੇ ਮੈਸੇਜ ਕਰੀ, ਮੈਂ ਤੈਨੂੰ ਦਸਾਂ ਕੁੜੀਆਂ ਦੀ ਅੱਜ ਵੀਡੀਓ ਭੇਜ ਦੂੰ ਜਿਹੜੀਆਂ ਚੀਕਾਂ ਮਾਰਨ ਡੀਆਂ, ਜਿਨ੍ਹਾਂ ਨਾਲ ਗਲਤ ਹੋਣ ਡਿਆ ਉੱਥੇ। ਕੁੜੀਆਂ ਨੇ ਉੱਥੇ ਫਾਂਸੀਆਂ ਲਈਆਂ, ਆਪਣੇ ਆਪ ਨੂੰ ਸੁਸਾਈਡ ਕੀਤਾ ਕੁੜੀਆਂ ਨੇ ਓਮਾਨ ਦੇ ਵਿੱਚ। ਹੁਣ ਤੁਸੀਂ ਕਹਿ ਤਾ, ਤੁਸੀਂ ਮੈਨੂੰ ਹੁਣੇ ਕਹਿ ਦਿੱਤਾ ਵਾ ਕਿ ਵੀਰੇ ਆ, ਮੈਂ ਸਭ ਤੋਂ ਪਹਿਲਾਂ ਸੇਫਟੀ ਨੂੰ ਧਿਆਨ ਰੱਖਦਾ ਵਾਂ, ਹਨਾ, ਤੁਸੀਂ ਹੁਣੇ ਕਿਹਾ ਨਾ ਮੈਨੂੰ।
ਭਾਜੀ, ਇੱਕ ਮਿੰਟ, ਗੁੱਸਾ ਤਾਂ ਨਹੀਂ ਕਰਦੇ? ਹਾਂ ਹਾਂ।
ਤੇ ਵੀਰੇ ਤੁਹਾਨੂੰ ਪਤਾ ਹੀ ਨਹੀਂ ਓਮਾਨ ਦੇ ਵਿੱਚ ਕੁੜੀ ਹੈ ਕਿੱਥੇ ਆ, ਕਾਹਦੀ ਸੇਫਟੀ ਆਪਣੀ?
ਮੇਰੀ ਇੱਕ ਮਿੰਟ ਸੁਣੋਗੇ ਪਹਿਲਾਂ ਮੇਰੀ ਗੱਲ?
ਦੱਸੋ।
ਤੁਸੀਂ ਮੈਂ ਅਹ, ਇਹਨਾਂ ਕੋਲੇ ਮਤਲਬ ਜਿਹੜੀ ਕੁੜੀ ਨੇ ਵੀਜ਼ਾ ਕਢਵਾਇਆ ਵਾ, ਠੀਕ ਹੈ, ਸਹੀ ਹੈ, ਉਹਦੇ ਨਾਲ ਤੁਸੀਂ ਗੱਲ ਕਰੋ ਕੀ ਕਹਿੰਦੇ ਆ, ਠੀਕ ਹੈ, ਉਹ ਗੱਲ ਕਰਵਾ ਸਾਡੇ।
ਹਾਂਜੀ। ਮੈਂ ਉਹਦੇ ਨਾਲ ਕਿਉਂ ਗੱਲ ਕਰੂੰਗਾ? ਮੈਂ ਅਸੀਂ ਤੇ ਭੈਣ ਨੂੰ ਤੁਹਾਡੇ ਥਰੂ ਭੇਜਿਆ, ਤੁਸੀਂ ਜ਼ਿੰਮੇਵਾਰੀ ਤੇ ਖੜਿਆ। ਠੀਕ ਹੈ ਜੀ।
ਭਾਜੀ ਹੁਣ ਲੱਖ ਰੁਪਇਆ ਉਹ ਮੰਗਦੇ ਪਏ ਆ, ਗੁੱਸਾ ਨਾ ਕਰੋ ਜੇ ਮੇਰੀ ਗੱਲ ਦਾ।
ਹਾਂ ਹਾਂ।
ਮੈਨੂੰ ਕੋਈ ਚੱਕਰ ਨਹੀਂ ਗਾ, ਜੇ ਤੁਸੀਂ ਮੈਨੂੰ ਥਾਣੇ ਵੀ ਫੜਾ ਦੋਗੇ, ਮੈਨੂੰ ਮਾਰ ਵੀ ਦੇਣਗੇ, ਮੈਨੂੰ ਕੋਈ ਪ੍ਰੋਬਲਮ ਨਹੀਂ ਗੀ, ਠੀਕ ਹੈ।
ਅਸੀਂ ਵੀਰੇ ਥਾਣੇ ਨਹੀਂ ਫੜਾਉਣਾ। ਅਸੀਂ ਜੋ ਸਾਨੂੰ ਪਤਾ ਵਾ ਅਸੀਂ ਕੀ ਕਰਨਾ ਹੁੰਦਾ, ਉਹ ਅਸੀਂ ਉਹੀ ਕਰਦੇ ਹਾਂ। ਥਾਣੇ ਕੀ ਫੜਾਉਣਾ ਵਾ? ਥਾਣੇ ਅੱਜ ਫੜਾ ਗਿਆ, ਕੱਲ੍ਹ ਨੂੰ ਛੁੱਟ ਕੇ ਆ ਜਾਣਾ ਤੁਸੀਂ। ਠੀਕ ਹੈ ਜੀ।
ਮੈਨੂੰ ਪਤਾ ਤੁਸੀਂ ਤੁਸੀਂ ਜਿਹੜੀ ਗੱਲ ਕਹਿਣ ਕਹਿਣਾ ਚਾਹੁੰਦੇ ਆ, ਤੁਸੀਂ ਉਹੀ ਕਰ ਦਿਓ ਜੇ, ਕੋਈ ਪ੍ਰੋਬਲਮ ਨਹੀਂ ਗੀ ਭਾਜੀ।
ਅਸੀਂ ਉਹ ਵੀ ਨਹੀਂ ਕੰਮ ਕਰਦੇ ਜੋ ਤੁਸੀਂ ਸੋਚ ਰਹੇ ਵਾ। ਅਸੀਂ ਅਗਲੇ ਤੋਂ ਉਸ ਚੀਜ਼ ਦੀ ਵਸੂਲਗੀ ਕਰਵਾਉਂਦੇ ਹਾਂ ਕਿ ਵੀਰੇ ਇਸ ਭੈਣ ਨੂੰ ਇੰਡੀਆ ਮੰਗਾ।
ਮੈਨੂੰ
ਠੀਕ ਹੈ ਜੀ।
ਭਾਜੀ ਮੇਰੇ ਕੋਲੇ ਲੱਖ ਰੁਪਈਆ, ਮੇਰੇ ਕੋਲੇ ਲੱਖ ਰੁਪਈਆ ਹੈ ਨਹੀਂਗਾ, ਠੀਕ ਹੈ ਭਰਾਵਾ।
ਤੇ ਇਹਨਾਂ ਇਹਨਾਂ ਵਿਚਾਰਿਆਂ ਕੋਲ ਹੈਗਾ, ਇਹਨਾਂ ਵਿਚਾਰਿਆਂ ਕੋਲ ਹੈਗਾ ਲੱਖ ਰੁਪਈਆ।
ਇੱਕ ਮਿੰਟ ਖੜ ਜਾ।
ਇਹਨਾਂ ਨੇ ਕੀ ਗਲਤ ਕੀਤਾ?
ਭਾਜੀ ਮੇਰੀ ਗੱਲ ਸੁਣੋ, ਅੱਜ ਇੱਕ ਮਿੰਟ, ਅੱਜ ਇਹ ਗੱਲਾਂ ਕਰੀ ਜਾਂਦੇ ਆ, ਫਿਰ ਤੁਸੀਂ ਕਹੋਗੇ ਵੀ ਉੱਚੀ ਬੋਲਦਾ, ਉੱਚੀ ਬੋਲਦਾ ਨਹੀਂ ਹੁੰਦਾ। ਮੈਂ ਵੀ ਡਿਊਟੀ ਤੇ ਖੜਾ ਵਾਂ ਇਸ ਟਾਈਮ ਤੇ। ਤੁਸੀਂ ਕਹੋਗੇ ਵੀ ਅੱਜ ਇਹ ਕਹਿੰਦੇ ਆ ਵੀ ਸਾਡੀ ਮੰਮੀ ਏਦਾਂ ਹੋ ਗਿਆ, ਓਦਾਂ ਹੋ ਗਿਆ, ਏਦਾਂ ਦਾ ਕੁਛ ਵੀ ਨਹੀਂ ਹੋਇਆਗਾ ਭਾਜੀ।
ਵੀਰੇ ਉਹ ਉਸ ਗੱਲ ਨੂੰ ਤੁਸੀਂ ਛੱਡ ਦਿਓ ਤੁਸੀਂ, ਠੀਕ ਹੈ ਜੀ। ਅਰ ਜੋ ਉੱਥੇ ਹੁੰਦਾ ਹਾਲਾਤ ਜਿਵੇਂ ਦੇ ਉੱਥੇ ਨੱਬੇ ਪਰਸੈਂਟ ਕੁੜੀਆਂ ਫਸਦੀਆਂ ਵਾ, ਦਸ ਪਰਸੈਂਟ ਫੈਮਲੀਆਂ ਜਿਹੜੀਆਂ ਚੰਗੀਆਂ ਹੁੰਦੀਆਂ ਵਾ, ਦਸ ਪਰਸੈਂਟ ਫੈਮਲੀਆਂ ਉਹਨਾਂ ਨੂੰ ਸ- ਸਹੀ ਤਰੀਕੇ ਨਾਲ ਰੱਖਦੇ ਆ, ਆਪਣੇ ਪਰਿਵਾਰ ਵਜੋਂ ਰੱਖਦੇ ਆ। ਤੁਸੀਂ ਮੈਨੂੰ ਇੱਕ ਗੱਲ ਦੱਸਿਓ ਕਿ ਆਪਣੀ ਧੀ, ਆਪਣੀ ਭੈਣ ਗੁਆਂਢੀ ਦੇ ਘਰੇ ਸੇਫ ਵਾ ਇਕੱਲੀ ਗਈ?
ਹਾਂ, ਤੁਹਾਡੀ ਗੱਲ 'ਚ ਸਹਿਮਤ ਹਾਂ, ਠੀਕ ਆ। ਮੈਂ ਖੁਦ ਆਪਦੀ ਭਾਣਜੀ ਇੱਥੇ ਬਹਿਰੀਨ।
ਅੱਜ ਅੱਜ ਦੇ ਯੁੱਗ ਦੇ ਵਿੱਚ, ਕਲਯੁੱਗ ਦੇ ਵਿੱਚ, ਕਲਯੁੱਗ ਦੇ ਵਿੱਚ।
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ, ਇੱਕ ਮਿੰਟ, ਮੈਂ ਤੁਹਾਡੀ ਗੱਲ 'ਚ ਸਹਿਮਤ ਹਾਂ।
ਹੂੰ।
ਆ, ਮੈਂ ਖੁਦ ਆਪਦੀ ਭਾਣਜੀ ਸੱਦ ਕੇ, ਠੀਕ ਆ, ਦੋ ਸਾਲ ਇੱਥੇ ਆ ਕੇ ਗਈ ਹੈ ਮੇਰੀ ਭਾਣਜੀ ਇੱਥੇ।
ਤੁਹਾਡੇ ਕੋਲ ਲੱਗ ਗਈ ਨਾ?
ਹਾਂ, ਬਹਿਰੀਨ ਦੇ ਵਿੱਚ।
ਤੁ- ਤੁ- ਤੁਹਾਡੇ ਕੋਲ ਲਾਈ ਹੈ ਨਾ ਉਹਨੇ ਬਹਿਰੀਨ ਚ।
ਭਾਜੀ ਮੈਂ ਉੱਥੇ ਵੀ ਕੁੜੀ ਦੀ ਇਹਦੀ ਇਹ ਮੰਨ ਕੇ ਚੱਲ ਜ਼ਿੰਮੇਵਾਰੀ ਚੱਕੀ ਸੀ, ਹੁਣ ਉਹ ਕਹਿੰਦੀ ਮੈਂ ਕੰਮ ਹੀ ਨਹੀਂ ਕਰਨਾ ਗਾ ਉੱਥੇ, ਗਲਤ ਹੁੰਦਾ, ਗਲਤ ਏਦਾਂ ਤਾਂ ਕੁਛ ਵੀ ਹੋਇਆਗਾ।
ਵੀਰੇ ਕਿਉਂ, ਮੇਰੀ ਗੱਲ ਸੁਣ, ਬਹੁਤ ਕੁਛ ਹੁੰਦਾ ਵਾ। ਕਿਹਦਾ ਦਿਲ ਕਰਦਾ ਵਾ ਕਿ ਘਰੋਂ ਪੈਸਾ ਲਾ ਕੇ ਜਾਵੇ ਤੇ ਬਾਅਦ ਵਿੱਚ ਉੱਦਾਂ ਹੀ ਆ ਜੇ? ਮੰਨ ਲਓ ਪੈਸਾ ਨਹੀਂ ਵੀ ਲਾਇਆ ਹਨਾ, ਹੁਣ ਉਹਦਾ ਦਿਲ ਕਰਦਾ ਵਾ ਕਿ ਮੈਂ ਮੈਂ ਨੱਬੇ ਹਜ਼ਾਰ ਰੁਪਈਆ ਦੇ ਕੇ ਤੇ ਵਾਪਸ ਉੱਦਾਂ ਹੀ ਆ ਜਾ? ਉਹ ਕਿਤੇ ਟੂਰਿਸਟ ਘੁੰਮਣ ਫਿਰਨ ਥੋੜ੍ਹੀ ਗਈ ਸੀ, ਉਹ ਕਿਤੇ ਦੁਬਈ ਕਿਤੇ ਸੈਰ ਕਰਨ ਥੋੜ੍ਹੀ ਗਈ ਸੀ।
ਹਾਂ ਹਾਂ ਹਾਂ।
ਉਹ ਤੇ ਵਿਚਾਰੀ ਮਜਬੂਰੀਆਂ ਦੇ ਕਰਕੇ ਚਲੇ ਗਈ, ਤੇ ਆਪਾਂ ਉਹਨਾਂ ਦੀਆਂ ਮਜਬੂਰੀਆਂ ਦਾ ਗਲਤ ਫਾਇਦਾ ਚੁੱਕਦੇ ਹਾਂ, ਯਾਰ ਚੰਗੀ ਗੱਲ ਨਹੀਂ ਆ।
ਇੱਕ ਮਿੰਟ, ਇੱਕ ਮਿੰਟ ਦੀਦੀ, ਇੱਕ ਮਿੰਟ।
ਮੇਰੇ ਕੋਲ ਰੋਜ਼ ਦੇ ਦਸ ਉਮਾਨ ਦੇ ਕੇਸ ਹੁੰਦੇ ਆ ਡੇਲੀ ਦੇ।
ਕਰਮਜੀਤ, ਪਰਮਜੀਤ, ਕਰਮ।
ਹਾਂ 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 ਬੋਲ। ਹੈਲੋ।
ਹੈਲੋ, ਹਾਂਜੀ ਭੈਣੇ, ਕਿੱਥੋਂ ਬੋਲਦੇ ਤੁਸੀਂ?
ਮੈਂ ਉਮਾਨ ਤੋਂ ਵੀਰੇ।
ਵੈਸੇ ਪੰਜਾਬ ਤੋਂ ਕਿੱਥੋਂ ਬਿਲੋਂਗ ਕਰਦੇ?
ਲੁਧਿਆਣਾ।
ਲੁਧਿਆਣਾ ਕਿਹੜਾ ਪਿੰਡ ਆਪਣਾ?
ਤੁਸੀਂ ਕੌਣ ਬੋਲਦੇ ਹੋ?
ਅਸੀਂ ਭੈਣੇ ਸੰਸਥਾ ਵੱਲੋਂ ਬੋਲਦੇ ਹਾਂ। ਮੇਰੀਆਂ ਵੀਡੀਓ ਤੁਸੀਂ ਵੇਂਹਦੇ ਰਹਿੰਦੇ ਆ, ਮੈਨੂੰ ਪੱਕਾ ਪਤਾ ਵਾ। ਆ ਬਾਬਾ ਰਤਨ ਦੇਵ ਸੇਵਾ ਸੁਸਾਇਟੀ ਵੱਲੋਂ ਜਿਹੜੀਆਂ ਕੁੜੀਆਂ ਨੂੰ ਅਸੀਂ ਬਾਹਰੋਂ ਕਢਵਾਉਂਦੇ ਹਾਂ, ਸਪੈਸ਼ਲੀ ਉਮਾਨ ਤੋਂ।
ਵੀਰੇ ਮੇਰੀ ਗੱਲ ਸੁਣ, ਕੋਈ ਕੁੜੀ ਨਹੀਂ ਫਸੀ ਹੈਗੀ ਇੱਥੇ, ਇਹ ਸਾਰਾ ਮੇਰੀ ਗੱਲ ਸੁਣੋ, ਠੀਕ ਹੈ?
ਹਾਂ।
ਆਪਾਂ ਕਿਸੇ ਦੀਆਂ ਮਿਹਨਤਾਂ ਤਾਂ ਕਰਨ ਨਹੀਂ ਜਾਂਦੇ, ਠੀਕ ਹੈ ਨਾ? ਮੈਂ ਤੁਹਾਨੂੰ ਸਬੂਤ ਦੇ ਸਕਦੀ ਹਾਂ, ਉਹ ਕੁੜੀ ਕੋਲੇ ਖਰਚੇ ਤੱਕ ਨੂੰ ਪੈਸੇ ਨਹੀਂ ਸੀਗੇ। ਅੱਜ ਉਹਨੂੰ ਹਫ਼ਤਾ ਹੋਇਆ ਹਲੇ ਆਈ ਨੂੰ, ਠੀਕ ਹੈ?
ਹਾਂਜੀ। ਹਾਂ।
ਇੱਕ ਹਫ਼ਤਾ ਹੋਇਆ, ਹੁਣ ਕਹਿੰਦੀ ਮੇਰਾ ਤਾਂ ਜੀ ਨਹੀਂ ਲੱਗ ਰਿਹਾ। ਮੈਂ ਕਿਹੜਾ ਉਹਦੀਆਂ ਮਿੰਨਤਾਂ ਕਰਨ ਗਈ ਸੀਗੀ, ਕਹਿੰਦੀ ਮੈਨੂੰ ਵੀਜ਼ਾ ਟਿਕਟ ਦਵਾ ਦੇ, ਮੈਂ ਬਹੁਤ ਔਖੀ ਆ ਵੀ ਮੇਰੇ ਹਸਬੰਡ ਦਾ ਡਿਵੋਰਸ ਹੋਇਆ ਹੋਇਆ, ਦਸ ਸਾਲਾਂ ਤੋਂ ਡਿਵੋਰਸ ਹੋਇਆ ਹੋਇਆ।
ਭੈਣੇ ਚਲੋ ਮੈਂ ਤੁਹਾਡੇ ਨਾਲ ਮੈਂ ਐਗਰੀ ਹਾਂ, ਉਹ ਕੰਮ ਕਰਨਾ ਨਹੀਂ ਚਾਹੁੰਦੀ ਉੱਥੇ, ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਉਹਨੂੰ ਵਾਪਸ ਭੇਜ ਦਿਓ।
ਹਾਂ ਹਾਂ। ਤੇ ਵੀਰੇ ਫਿਰ ਉਹ ਟਿਕਟ ਦਾ ਖਰਚਾ ਭਰਨਾ ਨਾ, ਵੀਜ਼ਾ ਟਿਕਟ ਦਾ ਤੁਹਾਨੂੰ ਵੀ ਪਤਾ, ਟਿਕਟ ਪਤਾ ਕਰਕੇ ਦੇਖ ਲਓ, ਚਾਲੀ ਹਜ਼ਾਰ ਤੋਂ ਘੱਟ ਟਿਕਟ ਨਹੀਂ ਆ ਰਹੀ।
ਵੀ ਟਿਕਟ ਮੈਨੂੰ ਪਤਾ ਕਿੰਨੇ ਦੀ ਆਉਂਦੀ ਆ, ਠੀਕ ਆ। ਮੈਂ ਟਿਕਟ ਟਿਕਟਾਂ ਅਸੀਂ ਕਰਵਾਉਂਦੇ ਰਹਿੰਦੇ ਹਾਂ, ਹੈ ਨਾ। ਟਿਕਟ ਦਾ ਖਰਚਾ ਉਹ ਕਰ ਲੈਣਗੇ। ਤੁਸੀਂ ਉਹਨੂੰ ਪਾਸਪੋਰਟ ਦਵਾਓ ਉਹਦਾ, ਟਿਕਟ ਦਾ ਖਰਚਾ ਉਹ ਅੱਜ ਹੀ ਕਰ ਲੈਂਦੇ ਆ, ਅੱਜ ਹੀ ਟਿ ਟਿਕਟ ਕਰਵਾ ਲੈਂਦੇ ਆ। ਹੈਲੋ।
ਆ ਨਿੱਕਾ ਵੀਰਾ ਮੂਹਰੇ ਬੈਠਾ ਵਾ, ਇਹ ਇਹਦੇ ਨਾਲ ਇਹਦੀ ਫਰੈਂਡਸ਼ਿਪ ਆ, ਠੀਕ ਆ, ਦੋਸਤੀ ਆ, ਚੱਲ ਦੋਸਤੀ ਦੇ ਨਾਤੇ ਇਹਨੇ ਕਹਿ ਸੁਣ ਕੇ ਵੀਜ਼ਾ ਕਢਾਤਾ।
ਚਲ ਮੈਂ ਐਗਰੀ ਹਾਂ ਭੈਣੇ, ਐਗਰੀ ਹਾਂ।
ਇਹ ਤਾਂ ਕੋਈ ਚੱਕਰ ਨਹੀਂ ਹੋਇਆ ਗਾ।
ਮੇਰੀ ਗੱਲ ਸੁਣ, ਐਗਰੀ ਹਾਂ, ਮੇਰੀ ਗੱਲ ਸੁਣ।
ਮੇਰੀ ਗੱਲ ਮੇਰੀ ਗੱਲ ਸੁਣੋ ਇੱਕ ਮਿੰਟ ਵੀਰੇ, ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਤਾਂ ਸੁਣੋ।
ਵੀ ਵੀਜ਼ਾ ਭੈਣੇ ਟੂਰਿਸਟ ਟੂਰਿਸਟ ਵੀਜ਼ਾ ਕਢਾਇਆ ਵਾ। ਅ, ਮੇਰੀ ਗੱਲ ਸੁਣੋ, ਟੂਰਿਸਟ ਵੀਜ਼ਾ ਕਢਾਇਆ, ਵਰਕ ਪਰਮਿਟ ਤੇ ਨਿਕਲਿਆ ਨਹੀਂ ਆ।
ਹਾਂ ਹਾਂ, ਟੂਰਿਸਟ ਵੀਜ਼ਾ, ਹਾਂ।
ਟੂਰਿਸਟ ਵੀਜ਼ਾ ਟੂਰਿਸਟ ਵੀਜ਼ਾ ਮੈਨੂੰ ਵੀ ਪਤਾ ਕਿੰਨੇ 'ਚ ਨਿਕਲਦਾ ਵਾ।
ਹਾਂ ਹਾਂ।
ਠੀਕ ਹੈ ਜੀ। ਟੂਰਿਸਟ ਵੀਜ਼ਾ ਵੀ ਮੈਨੂੰ ਪਤਾ ਕਿੰਨੇ 'ਚ ਨਿਕਲਦਾ ਵਾ, ਠੀਕ ਹੈ ਜੀ। ਟਿਕਟ ਵੀ ਮੈਨੂੰ ਪਤਾ ਕਿੰਨੇ 'ਚ ਹੁੰਦੀ ਆ, ਟਿਕਟ ਵੀ ਪਤਾ ਮੈਨੂੰ, ਠੀਕ ਹੈ ਜੀ।
ਤੇ ਉਹ ਮੈਂ ਨਾ ਵੀਰੇ ਮੈਂ ਖੁਦ ਜਾ ਰਹੀ ਹਾਂ, ਮੈਂ ਖੁਦ ਜਾ ਰਹੀ ਹਾਂ, ਚਾਲੀ ਹਜ਼ਾਰ ਤੋਂ ਘੱਟ ਟਿਕਟ ਨਹੀਂ ਮਿਲ ਰਹੀ। ਮੇਰੇ ਸਪਾਂਸਰ ਮੈਨੂੰ ਖੁਦ ਕਹਿ ਰਹੇ ਨੇ।
ਭੈਣੇ ਬੰਬ ਆਈ ਮਤਲਬ ਇਸ ਚੀਜ਼ ਬਾਰੇ ਮੈਨੂੰ ਪੂਰਾ ਪਤਾ ਵਾ। ਮੈਂ ਉਮਾ ਵੱਖਰੀ ਗੱਲ, ਮੈਂ ਓਮਾਨ ਜਾਂਦਾ ਨਹੀਂ ਆ, ਪਰ ਓਮਾਨ ਤੋਂ ਕੁੜੀਆਂ ਵਾਧੂ ਮੰਗਵਾਉਂਦੇ ਅਸੀਂ। ਆ ਬੰਬੇ ਦੀ ਟਿਕਟ ਦਾ ਖਰਚਾ ਵੱਖਰਾ ਹੁੰਦਾ, ਦਿੱਲੀ ਦਾ ਵੱਖਰਾ ਹੁੰਦਾ, ਡਾਇਰੈਕਟ ਓਮਾਨ ਤੋਂ ਅੰਮ੍ਰਿਤਸਰ ਆਉਣਾ ਉਹਦਾ ਵੱਖਰਾ ਹੁੰਦਾ, ਹੈ ਨਾ। ਬੰਦਾ ਆਪਣੀ ਕਪੈਸਿਟੀ ਦੇ ਅਨੁਸਾਰ ਬੰਬੇ ਦੀ ਟਿਕਟ ਕਰਾ ਲੈਂਦਾ, ਕਿਉਂਕਿ ਉਹ ਸਸਤੀ ਆ ਜਾਂਦੀ ਹੈ ਬੰਬੇ ਦੀ ਟਿਕਟ।
ਛੇ ਹਜ਼ਾਰ ਇਹਨੇ, ਛੇ ਹਜ਼ਾਰ ਇਹ ਮੁੰਡੇ ਨੇ ਦਿੱਤਾ, ਠੀਕ ਆ, ਛੇ ਹਜ਼ਾਰ ਇਹ ਮੁੰਡੇ ਨੇ ਦਿੱਤਾ, ਦੋ ਹਜ਼ਾਰ ਮੇਰੀ ਫਰੈਂਡ ਬੈਠੀ ਆ ਉਹਨੇ ਦਿੱਤਾ, ਸੱਤ ਹਜ਼ਾਰ ਮੈਂ ਦਿੱਤਾ, ਠੀਕ ਆ।
ਭੈਣੇ ਤੁਸੀਂ
ਖਰਚੇ ਨੂੰ ਉਹਦੇ ਕੋਲੇ ਦਿੱਲੀ ਪਹੁੰਚਣ ਤੱਕ ਉਹਦੇ ਕੋਲੇ ਪੈਸੇ ਨਹੀਂ ਸੀਗੇ।
ਭੈਣੇ ਗੱਲ ਤਾਂ ਉਹੀ ਹੈ ਨਾ, ਜਦੋਂ ਮੁਰਗੀ ਨੂੰ ਫਸਾਉਣਾ ਹੋਵੇ ਨਾ ਤਾਂ ਉਹਨੂੰ ਚੋਗਾ ਪਾਉਣਾ ਪੈਂਦਾ ਵਾ, ਅਦਰਵਾਈਜ਼ ਉਹ ਮੁਰਗੀ ਫਸਦੀ ਨਹੀਂ ਆ।
ਅੱਛਾ ਨਹੀਂ, ਅੱਛਾ ਜੀ। ਇਹ ਬਹੁਤ ਪਤਾ ਹੈ।
ਭੈਣੇ ਮੈਂ ਤੈਨੂੰ ਭਰਾਵਾਂ ਵਾਂਗੂ ਕਹਿਣ ਡਿਆ ਵਾਂ, ਠੀਕ ਹੈ ਜੀ।
ਨਹੀਂ, ਮੈਂ ਵਿੱਚੋਂ ਕੀ ਖਾ ਲਿਆ? ਮੇਰੀ ਗੱਲ ਸੁਣੋ, ਹਲੇ ਉਹ ਕੰਮ ਤੇ ਨਹੀਂ ਗਈ, ਠੀਕ ਆ, ਮੰਨਦੀ ਆ, ਮੈਂ ਉਹਨੂੰ ਵਾਪਸ ਭੇਜ ਦਿੰਦੀ ਆ, ਮੈਨੂੰ ਕੀ ਫਾਇਦਾ ਹੋਇਆ, ਮੈਨੂੰ ਇਹ ਦੱਸਿਓ ਨਾ।
ਭੈਣੇ
ਮੁਰਗੀ ਨੂੰ ਫਸਾਉਣ ਲਈ ਚੋਗਾ ਪਾਉਣਾ ਪੈਂਦਾ। ਮੈਂ ਕਿਹੜਾ ਉਹਦੇ ਘਰੇ ਜਾਣਦੀ ਸੀ, ਮੈਨੂੰ ਪਤਾ ਹੀ ਕਿਹੜੇ ਏਰੀਏ ਤੋਂ, ਮੋਗੇ ਵਾਲੀ ਸਾਈਡ ਤੋਂ ਆ, ਠੀਕ ਆ।
ਹਾਂ ਹਾਂ, ਹੁਣ ਤੁਸੀਂ ਆਪ ਖੁਦ ਕਹਿਣ ਡੇ ਨਾ ਕਿ ਮੈਂ ਉਹਨੂੰ ਜਾਣਦੀ ਤੱਕ ਨਹੀਂ ਸੀਗੀ, ਮੈਨੂੰ ਪਤਾ ਨਹੀਂ ਉਹ ਕੌਣ ਵਾ, ਠੀਕ ਹੈ ਜੀ।
ਲੁਧਿਆਣਾ ਕਿੱਥੇ ਤੇ ਮੋਗਾ ਕਿੱਥੇ, ਮੈਂ ਕਿਹੜਾ ਉਹਨੂੰ ਜਾਣਦੀ ਸੀਗੀ। ਠੀਕ ਹੈ।
ਅਤੇ ਫਿਰ ਆਪਾਂ ਉਹ ਉਹਦੇ ਕਿਸੇ ਅਣਜਾਣ ਬੰਦੇ ਨੂੰ ਜਿਹਨੂੰ ਆਪਾਂ ਜਾਣਦਾ ਨਹੀਂ ਆਪਾਂ ਨੂੰ ਉਹਨੂੰ ਹੈ ਨਾ, ਆਪਾਂ ਉਹਨੂੰ ਕਿੱਦਾਂ ਪੈਸੇ ਦੇ ਦਿੱਤੇ? ਸੱਤ ਹਜ਼ਾਰ ਰੁਪਇਆ ਕਾਹਤੋਂ ਦਿੱਤਾ, ਕਾਹਦੇ ਬਿਹਾਫ 'ਤੇ ਦਿੱਤਾ?
ਤੁਸੀਂ ਮੇਰੀ ਗੱਲ ਸੁਣੋ।
ਚੋਗਾ ਨਹੀਂ ਤੇ ਜੀ ਜੇ ਜੇ ਕਿ
ਨਹੀਂ ਨਹੀਂ, ਚੋਗਾ ਨਹੀਂ, ਮੇਰੀ ਗੱਲ ਸੁਣੋ ਵੀਰੇ, ਪੁੱਠਾ ਨਹੀਂ ਬੋਲਣਾ, ਠੀਕ ਹੈ ਨਾ? ਪੁੱਠਾ ਨਹੀਂ ਬੋਲਣਾ। ਇੱਕ ਅਗਲੇ ਦਾ ਫਾਇਦਾ ਸੋਚੋ ਤੇ ਠੀਕ ਹੈ ਨਾ?
ਭੈਣੇ
ਇਹ ਤਾਂ ਤੁਸੀਂ ਪੁੱਠਾ ਬੋਲ ਰਹੇ ਹੋ, ਗਲਤ ਬੋਲ ਰਹੇ ਹੋ।
ਭੈਣੇ ਮੈਂ ਪੁੱਠਾ ਨਹੀਂ ਬੋਲ ਰਿਹਾ ਆ, ਮੈਂ ਰਿਐਲਿਟੀ ਦੱਸ ਰਿਹਾ ਤੁਹਾਨੂੰ, ਅਸਲੀਅਤ ਉਹ ਦੱਸ ਰਿਹਾ ਵਾਂ। ਠੀਕ ਹੈ ਜੀ। ਨਹੀਂ ਤੇ ਕੌ
ਭਾਜੀ ਹਜੇ ਤੱਕ ਤਾਂ ਮੇਰੀ ਗੱਲ ਸੁਣੋ, ਕੰਮ ਤੇ ਇੱਕ ਮਿੰਟ, ਉਹ ਕੰਮ ਤੇ ਕੰਮ ਤੇ ਉਹ ਪਹੁੰਚੀ ਨੀ ਗੀ, ਤੁਸੀਂ ਕਿੰਨੇ ਏਦਾਂ ਥੋੜੀ ਗੱਲਾਂ ਹੁੰਦੀਆਂ ਯਾਰ।
ਇੱਕ ਅਗਲੇ ਦਾ ਫਾਇਦਾ ਕਰੋ ਤੇ ਉੱਤੋਂ ਹੈ।
ਵੀਰ ਜੀ, ਦਫ਼ਤਰ ਦੇ ਵਿੱਚ ਜਾਂਦਿਆਂ ਸਾਰ ਹੀ ਉੱਥੇ ਨਾ ਕੀ ਹੁੰਦਾ ਵਾ, ਤੁਹਾਨੂੰ ਜੇਕਰ ਨਹੀਂ ਪਤਾ ਤਾਂ ਮੈਂ ਤੁਹਾਡੇ ਨੌਲੇਜ ਦੇ ਵਿੱਚ ਵਾਧਾ ਕਰ ਦੇਵਾਂ। ਜਦੋਂ ਕੁੜੀਆਂ ਆ ਜਾਂਦੀਆਂ ਨਾ, ਏਅਰਪੋਰਟ ਤੇ ਜਾਂਦੀਆਂ।
ਮੇਰੇ ਖੁਦ ਫੈਮਿਲੀ ਮੈਂਬਰ ਇੱਧਰ ਕੰਮ ਕਰਦੀਆਂ ਨੇ। ਮੇਰੇ ਫੈਮਿਲੀ ਮੈਂਬਰ ਅੱਜ ਤੱਕ ਕਿਸੇ ਨਾਲ ਕਿਸੇ ਨੇ ਟੱਚ ਤੱਕ ਨਹੀਂ ਕੀਤਾ।
ਹਾਂ, ਉਹ ਭੈਣੇ ਮੇਰੀ ਗੱਲ ਸੁਣ, ਉਸ ਗੱਲ ਨੂੰ ਛੱਡ ਦੇ ਪਰਾਂ। ਜਿੰਨੀਆਂ ਕੁੜੀਆਂ ਉੱਥੇ, ਜਿੰਨੀਆਂ ਕੁੜੀਆਂ ਦੀ ਉੱਥੇ ਜ਼ਿੰਦਗੀ ਖਰਾਬ ਹੋਣ ਡਈ ਆ ਨਾ, ਠੀਕ ਹੈ ਜੀ, ਉਹ
ਫ੍ਰੀ ਵੀਜ਼ਾ ਟਿਕਟਾਂ ਤੇ, ਬੱਸ ਦੀ ਟਿਕਟ ਤਾਂ ਹੈ ਨੀ ਗੀ, ਫ੍ਰੀ ਵੀਜ਼ਾ ਟਿਕਟਾਂ ਤੇ ਭੱਜੀਆਂ ਆਉਂਦੀਆਂ, ਬਾਅਦ ਚ ਕਹਿ ਦਿੰਦੀਆਂ ਫਸ ਗਈਆਂ ਅਸੀਂ।
ਤੇ ਭੈਣੇ ਤੁਸੀਂ ਸੱਦਦੇ ਜੇ ਤੇ ਜਾਂਦੀਆਂ ਵਾ।
ਕੋਈ ਨੀ ਫਸਦੀਆਂ, ਫਰੈਂਡ ਦੇ ਮਗਰ ਆਈ ਆ। ਇਹ ਵੀ ਫਰੈਂਡ ਦੇ ਮਗਰ ਆਈ ਆ, ਇਹ ਵੀ ਫਰੈਂਡ ਦੇ ਮਗਰ ਆਈ ਆ ਜੀ।
ਗਲਤੀ ਮੈਂ ਇਹਨਾਂ ਦੀ ਵੀ ਮੰਨਦਾ ਵਾਂ ਭੈਣੇ। ਪੰਜਾਹ ਪਰਸੈਂਟ ਗਲਤੀ ਇਹਨਾਂ ਦੀ ਆ ਤੇ ਪੰਜਾਹ ਪਰਸੈਂਟ ਤੁਹਾਡੀ ਵੀ ਆ, ਦੋਵਾਂ ਦੀ ਗਲਤੀ ਆ। ਠੀਕ ਹੈ ਜੀ। ਇਹ ਇਹ ਮੂੰਹ ਮੂੰਹ ਚੱਕ ਕੇ ਭੈਣਾਂ ਤੁਰ ਪੈਂਦੀਆਂ ਵਾ, ਪਤਾ ਨਹੀਂ ਹੁੰਦਾ ਇਹਨਾਂ ਨੂੰ ਵੀ ਅਸੀਂ ਕਿਹਨੇ ਕਿਹਦੇ ਥਰੂ ਚੱਲੀਆਂ ਵਾ, ਉੱਥੇ ਸਾਡੇ ਨਾਲ ਕੀ ਹੋਣਾ ਵਾ, ਕੀ ਨਹੀਂ ਹੋਣਾ। ਠੀਕ ਹੈ ਜੀ।
ਕਿਸੇ ਨਾਲ ਕੁਛ ਨੀ ਗਲਤ ਹੁੰਦਾ। ਮੈਨੂੰ ਸਾਢੇ ਚਾਰ ਸਾਲ ਹੋ ਗਏ ਇੱਥੇ ਕੰਮ ਕਰਦੀ ਨੂੰ, ਬਿਆਲੀ ਸਾਲ ਦੀ ਏਜ ਆ ਮੇਰੀ।
ਉਹ ਭੈਣ ਮੇਰੀਏ, ਮੇਰਾ ਪੇਜ ਮੈਂ ਮੇਰੀ ਗੱਲ ਸੁਣ ਭੈਣ ਮੇਰੀਏ, ਓਮਾਨ ਦੇ ਵਿੱਚ ਤੈਨੂੰ ਵੀ ਪਤਾ ਕੀ ਹੁੰਦਾ ਵਾ ਤੇ ਮੈਨੂੰ ਵੀ ਪਤਾ। ਜੇ ਗਲਤ ਨਹੀਂ ਹੁੰਦਾ ਤਾਂ ਉਹਨਾਂ ਕੋਲ ਫੋਨ ਕਿਉਂ ਖੋਇਆ ਜਾਂਦਾ ਵਾ? ਇਹ ਦੱਸ, ਫੋਨ ਕਿਉਂ ਖੋਹਦੀਆਂ ਵਾ ਦਫ਼ਤਰ ਦੇ ਵਿੱਚ?
ਕੰਮ ਨਹੀਂ ਕਰਦੀਆਂ ਉਹ ਤਾਂ ਫੋਨ ਖੋਹਿਆ ਜਾਂਦਾ ਸਾਰਾ ਦਿਨ। ਮੇਰੀ ਗੱਲ ਸੁਣੋ, ਦੁਬਈ ਦੇ ਵਿੱਚ ਤੁਸੀਂ ਸਰਚ ਮਾਰ ਕੇ ਦੇਖ ਲਓ ਕਿੰਨਾ ਗੰਦ ਚੱਲ ਰਿਹਾ।
ਭੈਣੇ ਹਜੇ ਤੇ ਦਫ਼ਤਰ ਦੇ ਵਿੱਚ ਆ, ਹਜੇ ਤੇ ਦਫ਼ਤਰ ਦੇ ਵਿੱਚ ਆ, ਦਫ਼ਤਰ ਦੇ। ਹਾਂਜੀ ਹ-
ਕਿੰਨੀਆਂ ਕੁੜੀਆਂ ਮੇਰੇ ਕੋਲੇ ਨੰਬਰ ਆ ਚੁੱਕੇ ਨੇ ਵੀ ਨਹੀਂ ਅਸੀਂ ਬਾਹਰ ਕੰਮ ਕਰਨਾ ਚਾਹੁੰਦੇ ਹਾਂ, ਅਸੀਂ ਆਪਣੇ ਫਰੈਂਡ ਨਾਲ ਰਹਿਣਾ ਚਾਹੁੰਦੇ ਹਾਂ।
ਭੈਣੇ ਇਹ ਉਹਨਾਂ ਦੀ ਇਹ ਭੈਣੇ ਇਹ ਉਹਨਾਂ ਦੀ ਇਹ ਉਹਨਾਂ ਦੀ ਇਹ ਉਹਨਾਂ ਦੀ ਅਧ ਭੈਣੇ ਇਹ ਉਹਨਾਂ ਦਾ ਅਧਿਕਾਰ ਵਾ, ਫੋਨ ਉਹਨਾਂ ਰੱਖਣਾ ਵਾ।
ਇਹ ਕੁੜੀਆਂ ਦੀ ਗਲਤੀ ਹੈ।
ਮੇਰੀ ਗੱਲ ਸੁਣ, ਹਜੇ ਤੇ ਦਫ਼ਤਰ ਦੇ ਵਿੱਚ ਆ, ਹਜੇ ਤੇ ਕਿਸੇ ਦੇ ਘਰ ਗਿਆ ਨਹੀਂ ਕੰਮ ਕਰਨਾ। ਦਫ਼ਤਰ ਦੇ ਵਿੱਚ ਥੋੜ੍ਹੀ ਜੇ ਉਹਨਾਂ ਕੋਈ ਕੰਮ ਕਰਨਾ, ਕੰਮ ਤੇ ਘਰੇ ਕਰਵਾਉਣਾ ਤੁਸੀਂ ਉਹਨਾਂ ਤੋਂ, ਅਰਬੀਆਂ ਦੇ ਕਿਸੇ ਦੇ ਵੀ ਘਰ।
ਦਫ਼ਤਰ ਵਾਲੇ ਵਾਈਫਾਈ ਨਹੀਂ ਦਿੰਦੇ, ਸਾਰਾ ਦਿਨ ਵਾਈਫਾਈ ਨਹੀਂ ਦਿੰਦੇ ਦਫ਼ਤਰ ਵਾਲੇ, ਠੀਕ ਹੈ।
ਭੈ- ਭੈਣੇ ਮੇਰੀ ਗੱਲ ਸੁਣ ਲੈ ਇੱਕ, ਮੈਂ ਤੈਨੂੰ, ਤੂੰ ਮੇਰੀਆਂ ਭੈਣਾਂ ਵਰਗੀਆਂ।
ਸ਼ਾਮ ਨੂੰ ਡੇਲੀ, ਕੱਲ ਵੀ ਗੱਲ ਹੋਈ ਹੈ, ਵਧੀਆ ਗੱਲ ਹੋ ਰਹੀ ਹੈ, ਠੀਕ ਹੈ ਵੀਰੇ।
ਭੈਣੇ ਉਸ ਕੁੜੀ ਨੂੰ ਇੱਦਾਂ ਕਰੋ, ਇੱਦਾਂ ਕਰੋ, ਠੀਕ ਹੈ ਜੀ, ਕੁੜੀ ਨੂੰ ਕੁੜੀ ਦਾ ਪਾਸਪੋਰਟ ਦਵਾਓ, ਅਸੀਂ ਟਿਕਟ ਅਸੀਂ ਕਰਵਾ ਲੈਂਦੇ, ਕੁੜੀ ਨੂੰ ਵਾਪਸ ਲੈ ਕੇ ਆਉਣਾ ਵਾ।
ਮੇਰੀ ਗੱਲ ਸੁਣੋ, ਮੈਂ ਵੀ ਤੁਹਾਨੂੰ ਵੀਰ ਕਹਿ ਕੇ ਬੋਲ ਰਹੀ ਆ। ਨਹੀਂ ਤੇ ਜਿਹੜਾ ਉਹਦਾ ਖਰਚਾ ਹੋਇਆ ਫਿਰ ਉਹ ਕੌਣ ਭਰੂਗਾ?
ਕਿਹੜਾ ਖਰਚਾ ਹੋਇਆ?
ਵੀਜ਼ੇ ਟਿਕਟ ਜਿਹੜਾ ਉਹਦੀ ਟਿਕਟ ਪਹਿਲਾਂ ਗਈ ਆ, ਉਹ ਟਿਕਟ ਦਾ ਪੰਦਰਾਂ ਹਜ਼ਾਰ ਅਸੀਂ ਵੀ ਖਰਚ ਬੈਠੇ ਆ।
ਤੁਸੀਂ ਪੰਦਰਾਂ ਹਜ਼ਾਰ ਰੁਪਇਆ ਜਿਹੜਾ ਤੁਸੀਂ ਖਰਚਿਆ ਨਾ, ਇੰਨਾ ਕੁ ਤੁਹਾਨੂੰ ਵੀ ਲੇਸ ਝੱਲਣੀ ਪੈਣੀ ਆ ਤੇ ਇੰਨੀ ਕੁ ਇਹਨਾਂ ਨੂੰ ਵੀ ਝੱਲਣੀ ਪੈਣੀ ਆ। ਠੀਕ ਹੈ ਜੀ। ਤੁਸੀਂ ਵੀ
ਨਹੀਂ, ਮੇਰਾ ਪੰਦਰਾਂ ਹਜ਼ਾਰ, ਮੇਰਾ ਪੰਦਰਾਂ ਹਜ਼ਾਰ ਮੈਨੂੰ ਦਵਾ ਦਿਓ, ਉਹਨਾਂ ਦੇ ਟਿਕਟ ਵੀਜ਼ੇ ਦੇ ਉਹਨਾਂ ਨੂੰ ਦਵਾ ਦਿਓ, ਵਾਪਸ ਆ ਜਾਊਗੀ।
ਤੇ ਇਨਵੈਸਟਮੈਂਟ ਤੁਸੀਂ ਕਿਉਂ ਕੀਤੀ? ਇਨਵੈਸਟਮੈਂਟ ਹੀ ਕਰਨ ਡਏ ਤੁਸੀਂ, ਬਿਜ਼ਨਸ ਆ ਤੁਹਾਡਾ ਹਨਾ। ਤੁਸੀਂ ਇੰਨੀਆਂ ਕੁੜੀਆਂ ਭੇਜੀਆਂ ਭੈਣੇ, ਜੇਕਰ ਅ, ਤੁਹਾਡਾ ਅ, ਹੁਣ ਕੀ ਰੱਬ ਤੁਹਾਡਾ ਭਲਾ ਕਰੇ।
ਮੇਰੇ ਖੁਦ ਫੈਮਿਲੀ ਮੈਂਬਰ ਇੱਧਰ ਨੇ, ਮੇਰੀ ਭਰਜਾਈ ਇੱਧਰ ਕੰਮ ਕਰ ਰਹੀ, ਭਤੀਜੀ ਮੇਰੀ ਕੰਮ ਕਰ ਰਹੀ ਹੈ, ਠੀਕ ਹੈ।
ਭੈਣੇ ਮੈਨੂੰ ਵੀ ਪਤਾ ਵਾ ਇਹ ਤੁ ਤੁਹਾ ਤੁਸੀਂ ਔਰਤ ਹੀ ਔਰਤ ਦੀ ਦੁਸ਼ਮਣ ਆ, ਮੈਨੂੰ ਵੀ ਪਤਾ ਵਾ।
ਕਿਸੇ ਨਾਲ ਕੁਛ ਗਲਤ ਨਹੀਂ ਹੋਇਆ।
ਜਿਹੜੀਆਂ ਦਸਾਂ 'ਚ ਨੌ ਕੁੜੀਆਂ ਅ, ਉੱਥੋਂ ਉੱਥੋਂ ਦਾ ਐਡਜਸਟ ਨਹੀਂ ਹੁੰਦੀਆਂ ਉਹਨਾਂ ਨਾਲ, ਤੇ ਇੱਕ ਕੁੜੀ ਜਿਹੜੀ ਐਡਜਸਟ ਹੋ ਜਾਂਦੀ ਆ ਤੇ ਉਹ ਬਾਕੀਆਂ ਨੂੰ ਪਤਾ ਨਹੀਂ ਕਿੰਨੀਆਂ ਨੂੰ ਫਸਾਉਂਦੀ ਉੱਥੇ।
ਮੇਰੇ ਕੋਲ ਇਹੋ ਜਿਹੇ ਕੇਸ ਹੁੰਦੇ ਆ।
ਭਾਜੀ ਇਹ ਤਾਂ ਫਸਾਉਣਾ ਤਾਂ ਕੰਮ ਕੋਈ ਹੈ ਨਹੀਂ ਗਾ ਯਾਰ।
ਉਹ ਵੀਰਿਆ, ਇਹ ਗੱਲ ਛੱਡ ਦੇ ਪਰਾਂ, ਜੋ ਉੱਥੇ ਹਾਲਾਤ ਕੁੜੀਆਂ ਦੇ ਹੁੰਦੇ ਆ ਨਾ, ਉਹ ਰੱਬ ਹੀ ਜਾਣਦਾ ਵਾ।
ਇਹਨਾਂ ਦੀ ਮੇਰੀ ਗੱਲ ਸੁਣੋ, ਇਹਨਾਂ ਦੀ ਖੁਦ ਦੀ ਇਹਦੀ ਖੁਦ ਦੀ ਭਤੀਜੀ ਕੰਮ ਕਰ ਰਹੀ ਇੱਥੇ ਉਮਾਨ ਦੇ ਵਿੱਚ, ਸਲਾਲਾ ਦੇ ਵਿੱਚ, ਠੀਕ ਹੈ, ਸਲਾਲਾ ਦੇ ਵਿੱਚ ਕੰਮ ਕਰ ਰਹੀ ਆ।
ਹਾਂਜੀ
ਉਹ ਕਹਿੰਦੀ ਮੈਨੂੰ ਗਿਆਰਾਂ ਮਹੀਨੇ ਹੋ ਗਏ, ਮੈਨੂੰ ਤਾਂ ਅੱਜ ਤੱਕ ਕਿਸੇ ਨੇ ਟੱਚ ਨਹੀਂ ਕੀਤਾ।
ਭੈਣੇ, ਜਿਨ੍ਹਾਂ ਨੂੰ ਟੱਚ ਕੀਤਾ ਵਾ ਤਾਂ ਉਹਨਾਂ ਦੀ ਜ਼ਿੰਮੇਵਾਰੀ ਲਓਗੇ ਤੁਸੀਂ ਫਿਰ? ਜਿਨ੍ਹਾਂ ਨੂੰ ਟੱਚ ਹੋਇਆ, ਜਿਨ੍ਹਾਂ ਨਾਲ ਗਲਤ ਹ- ਹਰਕਤਾਂ ਹੋਈਆਂ, ਮੈਂ ਵੀਡੀਓ ਤੁਹਾਨੂੰ ਦਿਖਾ ਦੂੰਗਾ।
ਗਲਤ ਕਿਸੇ ਨਾਲ ਨਹੀਂ ਹੁੰਦਾ, ਗਲਤ ਕਿਸੇ ਨਾਲ ਨਹੀਂ ਹੁੰਦਾ, ਠੀਕ ਆ।
ਓਏ ਭੈਣ ਮੇਰੀ ਹੈ, ਤੇਰੇ ਨਾਲੋਂ ਮੈਂ ਜ਼ਿਆਦਾ ਜਾਣਦਾ ਓਮਾਨ ਦੇਸ਼ ਨੂੰ, ਠੀਕ ਆ। ਮੇਰੀ ਇੱਥੇ ਟੀਮ ਵੀ ਹੈਗੀ।
ਚਲੋ ਠੀਕ ਹੈ, ਮੈਂ ਆਪਣੇ ਏਜੰਟ ਨਾਲ ਗੱਲ ਕਰਕੇ ਮੈਂ ਉਹਨਾਂ ਨਾਲ ਗੱਲ ਕਰਦੀ ਹਾਂ, ਠੀਕ ਹੈ।
ਮੈਂ ਇੱਕੋ ਗੱਲ ਕਹਿਣਾ ਭੈਣ ਮੇਰੀ ਹੈ, ਮੇਰਾ ਪੇਜ ਚੈੱਕ ਕਰ ਲਈ, ਠੀਕ ਹੈ ਜੀ। ਸਾਡੀ ਓਮਾਨ ਦੇ ਵਿੱਚ ਟੀਮ ਵੀ ਹੈਗੀ ਆ, ਠੀਕ ਹੈ ਨਾ। ਬਰਮੀ ਸਲਾਲੇ ਸਾਰੇ ਕੁਛ ਮਤਲਬ ਕਿ ਹੈਗੀ। ਗੁਰਦੁਆਰਾ ਵੀ ਤੁਹਾਨੂੰ ਪਤਾ ਨਾ, ਉੱਥੇ ਗੁਰਦੁਆਰਾ ਵੀ ਹੈਗਾ ਸਿੰਘ ਸਭਾ ਉੱਥੇ, ਆ, ਉੱਥੇ ਵੀ ਮੇਰੇ ਲਿੰਕ ਹੈਗੇ ਆ।
ਪਤਾ ਮੈਨੂੰ ਗੁਰਦੁਆਰੇ 'ਚ ਕੀ ਹੁੰਦਾ ਵਾ। ਗੁਰਦੁਆਰੇ 'ਚੋਂ ਬੰਦੇ ਖੁਦ ਲੈ ਕੇ ਜਾਂਦੇ ਕੁੜੀਆਂ ਨੂੰ, ਠੀਕ ਹੈ ਨਾ, ਫੇਰ ਜਾਂਦੀਆਂ ਨੇ ਉਹ।
ਬਸ ਬਸ ਗੁਰਦੁਆਰੇ 'ਚ ਤੁਸੀਂ ਗੁਰਦੁਆਰੇ ਨੂੰ ਬਦਨਾਮ ਕਰ ਦਵੋ, ਗੁਰਦੁਆਰੇ ਨੂੰ ਬਦਨਾਮ ਕਰ ਦਵੋ ਤੇ ਗੁਰਦੁਆਰੇ ਵਾਲੇ ਗਲਤ ਵਾ ਤੇ ਤੁਹਾ
ਸਾਰਾ ਪਤਾ ਮੈਨੂੰ, ਮੇਰੇ ਕੋਲ ਸਾਰਾ ਪਤਾ। ਗੁਰਦੁਆਰੇ 'ਚੋਂ ਵੀ ਦੇਖ ਕੇ ਲੈ ਕੇ ਜਾਂਦੇ ਆ ਕੁੜੀਆਂ ਨੂੰ, ਵਧੀਆ ਚੌਸ ਕਰਕੇ ਲੈ ਕੇ ਜਾਂਦੇ ਆ।
ਤੇ ਉੱਥੋਂ ਦਫ਼ਤਰਾਂ 'ਚ, ਮੇਰੀ ਗੱਲ ਸੁਣ ਭੈਣ ਮੇਰੀ, ਮੇਰੀ ਗੱਲ ਸੁਣ, ਗੁਰੂ ਘਰ ਨੂੰ ਕਹਿਣ ਲੱਗੀ ਨਾ ਪਹਿਲਾਂ ਦਸ ਵਾਰੀ ਸੋਚੀ ਮੇਰੀ ਭੈਣ।
ਕੁੜੀਆਂ ਵੀ ਜਾਂਦੀਆਂ ਨੇ ਵੀ ਹਾਂ ਅਸੀਂ ਘਰੇ ਪਹੁੰਚ ਜਾਂਗੇ।
ਤੇ ਜਿਹੜਾ ਤੁਸੀਂ ਦਫ਼ਤਰਾਂ ਦੇ ਵਿੱਚ ਕੁੜੀਆਂ ਨੂੰ ਘੱਲਦੇ ਜੇ ਗਾ- ਮੇ-
ਮੈਂ ਗੁਰੂ ਘਰ ਤੇ ਇਲਜ਼ਾਮ ਨਹੀਂ ਲਾ ਰਹੀ, ਮੈਂ ਗੁਰੂ ਘਰ ਤੇ ਇਲਜ਼ਾਮ ਨਹੀਂ ਲਾ ਰਹੀ ਮੈਂ, ਠੀਕ ਹੈ।
ਹੋਰ ਕਿੱਥੇ ਕਰ ਰਹੀ ਆ?
ਤੁਸੀਂ ਮੇਰੇ ਤੇ ਉਂਗਲੀ ਚੱਕ ਰਹੇ ਹੋ, ਤੁਸੀਂ ਮੇਰੇ ਤੇ ਉਂਗਲੀ ਚੱਕ ਰਹੇ ਹੋ, ਠੀਕ ਹੈ ਨਾ।
ਤੇ ਭੈ- ਭੈਣ ਮੇਰੀ, ਉੱਥੇ ਹੁੰਦਾ ਕੀ ਆ? ਮੈਂ ਭੈਣੇ, ਮੈਂ ਤੇਰੇ ਨਾਲ ਬਹੁਤਾ ਅ, ਗੱਲਾਂ 'ਚ ਨਹੀਂ ਆਉਂਦਾ। ਜੇਕਰ ਭੈ ਮੇਰੀ ਭੈਣ ਕੁੜੀ ਨੂੰ ਮੰਗਾ ਦੋਗੇ ਤਾਂ ਵੀ ਚੰਗਾ ਵਾ।
ਬਸ ਵੀਰੇ, ਠੀਕ ਹੈ, that's all, that's all, that's all, that's all, ਠੀਕ ਹੈ ਨਾ।
ਹਾਂ, ਡੇਢ ਸਾਲ ਮੇਰੇ ਨਾਲ ਇੱਕ,
ਮੈਂ ਤੁਹਾਨੂੰ ਏਜੰਟ ਦਾ ਨੰਬਰ ਦੇ ਦਿੰਦੀ ਹਾਂ, ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਠੀਕ ਹੈ। ਉਹਨਾਂ ਨੂੰ ਪੁੱਛਣਾ ਵੀ ਵੀਜ਼ੇ ਦੇ ਪੈਸੇ ਵਾਪਸ ਕਰਵਾ ਦਿਓ ਉਹਨਾਂ ਦੇ।
ਮੈਂ ਕਿਸੇ ਨਾਲ ਗੱਲ ਨਹੀਂ ਕਰਨੀ, ਮੈਂ ਗੱਲ ਕਰਨੀ ਆ ਆ ਨਿੱਕੇ ਨਾਲ, ਠੀਕ ਹੈ। ਸਾਡਾ ਲਿੰਕ ਵਾ ਸਿਰਫ ਨਿੱਕੇ ਸੋਹ ਨਾਲ, ਠੀਕ ਹੈ ਜੀ। ਤੇ ਮੇਰਾ ਵੀਰ ਜੇਕਰ ਚਲੋ ਪਿਆਰ ਨਾਲ ਮੰਗਾ ਦੋਗੇ ਤਾਂ ਵੀ ਚੰਗਾ, ਨਹੀਂ ਤੇ ਕੁੜੀ ਤੇ ਆ ਜਾਊਗੀ, ਠੀਕ ਹੈ ਜੀ। ਫਿਰ ਆ ਅਸੀਂ ਆਪਣੇ ਤਰੀਕੇ ਨਾਲ ਮੰਗਾਵਾਂਗੇ, ਫਿਰ ਔਖੇ ਹੋ ਗਏ, ਚੰਗੀ ਗੱਲ ਨਹੀਂ ਆ।
ਉਹਦੀ ਕੁੜੀ ਦਾ ਕਹਿੰਦੀ ਪੈਸਿਆਂ ਦਾ ਇੰਤਜ਼ਾਮ ਕਰ ਲਿਆ।
ਭਾਜੀ ਯਾਰ ਤੂੰ ਨਾ ਇਉਂ ਕਰ, ਤੂੰ ਗੁਰਤੇ
ਨਹੀਂ ਨਹੀਂ, ਉਹਦੀ ਕੁੜੀ ਦਾ ਕਹਿੰਦੀ ਮੈਂ ਪੈਸਿਆਂ ਦਾ ਇੰਤਜ਼ਾਮ ਕਰ ਲਿਆ।
ਕੁੜੀ ਤਾਂ ਕੁੜੀ ਨੇ ਤਾਂ ਖੁਦ ਫੋਨ ਲਾਇਆ, ਕਹਿੰਦੀ ਪੈਸੇ ਦਾ ਇੰਤਜ਼ਾਮ ਹੋ ਗਿਆ।
ਭਾਜੀ ਇੰਤਜ਼ਾਮ ਹੋ ਗਿਆ, ਠੀਕ ਹੈ ਜੀ। ਉਹਦਾ ਉਹਦਾ ਪਰਿਵਾਰ ਮੇਰੇ ਕੋਲ ਬੈਠਾ ਵਾ, ਰੌਣਕ ਲਾਉਣ ਡਿਆ ਵਾ, ਤੇ ਉਹ ਵਿਚਾਰੀ ਨੱਬੇ ਹਜ਼ਾਰ ਰੁਪਏ ਆਪਣੇ ਕੋਲੋਂ ਕਿੱਥੋਂ ਭਰੂਗੀ? ਤੇ ਮੈਂ ਇਹ ਨਹੀਂ ਕਹਿੰਦਾ ਅੱਧੀ ਲੇਸ ਤੁਸੀਂ ਚਲੋ, ਗਲਤੀ ਅੱਧੀ
ਤੁਸੀਂ ਮੇਰੀ
ਗੱਲ ਸੁਣ ਐਡ ਕਾਲ ਤੇ, ਮੇਰੀ ਗੱਲ ਸੁਣੋ, ਐਡ ਕਾਲ ਤੇ ਦੂਜੇ ਨੰਬਰ ਤੇ ਐਡ ਕਾਲ ਤੇ ਗੱਲ ਚੱਲ ਰਹੀ ਆ।
ਤੁਹਾਡੀ ਆ, ਅੱਧੀ ਪਰਿਵਾਰ ਦੀ ਵੀ ਆ। ਪਰਿਵਾਰ ਦੀ ਵੀ ਗਲਤੀ ਆ, ਮੈਂ ਨਹੀਂ ਕਹੂੰਗਾ, ਪਰਿਵਾਰ ਦੀ ਵੀ ਗਲਤੀ ਆ ਵੀਰੇ। ਅੱਧਾ ਖਰਚਾ ਤੁਸੀਂ ਭਰੋ, ਤੁਸੀਂ ਵੀ ਕਮਿਸ਼ਨ ਲੈ ਕੇ ਕੁੜੀਆਂ ਨੂੰ ਘੱਲਦੇ ਜੇ ਬਾਹਰ, ਤੁਸੀਂ ਫ੍ਰੀ ਨਹੀਂ ਘੱਲਦੇ, ਠੀਕ ਹੈ ਜੀ। ਬਹੁਤ ਬਹੁਤ ਕਮਿਸ਼ਨ ਜਾਂਦਾ ਵਾ, ਦਫ਼ਤਰਾਂ ਵਾਲੇ ਕਮਿਸ਼ਨ ਲੈਂਦੇ ਆ ਅਰਬੀਆਂ ਦੇ ਕੋਲੋਂ, ਬਹੁਤ ਲੱਖਾਂ ਦੇ ਵਿੱਚ ਕਮਿਸ਼ਨ ਮਿਲਦਾ ਇਸ ਚੀਜ਼ ਦਾ, ਮੈਨੂੰ ਪਤਾ ਇਸ ਚੀਜ਼ ਦਾ। ਅੱਧਾ ਖਰਚਾ ਤੁਸੀਂ ਭਰੋ, ਅੱਧਾ ਖਰਚਾ ਇਹ ਭਰੂਗਾ, ਟਿਕਟ ਦਾ ਖਰਚਾ ਇਹ ਵੀਰ ਕਰੂਗਾ। ਮੈਂ ਖੁਦ ਕਹਿੰਦਾ ਭਾਵੇਂ ਪੰਜਾਹ ਹਜ਼ਾਰ ਦੀ ਟਿਕਟ ਆਵੇ, ਤੁਸੀਂ ਬਾਕੀ ਖਰਚਾ ਕਰੋ ਤੇ ਕੁੜੀ ਨੂੰ ਮੰਗਾਈਏ ਆਪਾਂ। ਚਾਹੇ ਫ੍ਰੀ 'ਚ ਮੰਗਾ ਦਿਓ, ਚਾਹੇ ਚਾਹੇ ਫ੍ਰੀ 'ਚ ਚਾ
ਚੱਲ ਨਿੱਕੇ, ਚੱਕ ਹੁਣ ਤੂੰ ਜੋ ਮਰਜ਼ੀ ਕਰ।
ਵੀਰੇ ਆਪਣੇ ਕੋਲੇ ਪੈਸੇ ਹੈ ਨਹੀਂ ਕਿ ਜੋ ਮੇਰੇ ਨਾਲ ਮਰਜ਼ੀ ਕਰ ਲਓ, ਠੀਕ ਆ, ਮੈਨੂੰ ਥਾਣੇ ਫੜਾ ਦਿਓ, ਜਿੱਥੇ ਮਰਜ਼ੀ ਫੜਾ ਦਿਓ, ਵੀਰੇ ਆਪਣੇ ਕੋਲੇ ਪੈਸੇ ਹੈ ਨਹੀਂ ਗੇ, ਠੀਕ।
ਮੈਂ ਥਾਣੇ ਨਹੀਂ ਫੜਾਉਣਾ ਵੀਰੇ ਤੈਨੂੰ, ਥਾਣੇ ਨਹੀਂ ਮੈਂ ਫੜਾਉਣਾ। ਮੈਂ ਤੇ ਤੁਹਾਡੇ ਘਰੋਂ ਜਿੰਨੇ ਦਾ ਖਰਚਾ ਆਇਆ ਉਹ ਚੀਜ਼ਾਂ ਲੈ ਆਉਣੀਆਂ ਮੈਂ, ਠੀਕ ਹੈ ਜੀ, ਚੱਕ ਕੇ। ਬਾਕੀ ਬਾਅਦ ਰੱਬ ਰਾਖਾ।
ਭਾਜੀ ਮੇਰੇ ਘਰਦਿਆਂ ਨੇ ਨਾ, ਇੱਕ ਮਿੰਟ ਸੁਣ,
ਹੂੰ।
ਠੀਕ ਆ, ਜੋ ਮਰਜ਼ੀ ਕਰ ਜਾ ਮੇਰਾ ਭਾਈ।
ਬਸ ਠੀਕ ਆ, ਮੇਰਾ ਪੇਜ ਚੈੱਕ ਕਰ ਲਈ ਤੂੰ ਤੇ ਤੇਰੇ ਕੋਲ ਮੈਂ ਇੱਕ ਅੱਧਾ ਦਿਨ ਦਿੰਦਾ ਮੈਂ ਤੈਨੂੰ, ਬਾਕੀ ਮੈਂ ਆਪਣੇ ਤਰੀਕੇ ਨਾਲ ਕੰਮ ਕਰ ਲਾਂਗੇ। ਠੀਕ ਹੈ ਜੀ, ਤੂੰ ਇੰਡੀਆ ਨਹੀਂ ਆ ਸਕੇਗਾ ਸਾਰੀ ਉਮਰ।
ਓਕੇ ਭਾਜੀ, ਮੁਸ਼ਕਲ ਨਹੀਂ। ਓਕੇ, ਮੁਸ਼ਕਲ ਨਹੀਂ, ਤੂੰ ਜੇਲ੍ਹ ਦੇ ਵਿੱਚ ਸੜਾ ਦੇ ਮੈਨੂੰ।
ਹਾਂ, ਠੀਕ ਹੈ ਜੀ, ਹਾਂ। ਜੇਲ੍ਹ ਜੂਲ ਦਾ ਨਹੀਂ, ਮੈਂ ਤੇ ਕੋਈ ਗੱਲ ਨਹੀਂ, ਮੈਂ ਤੇਰੀਆਂ ਫੋਟੋਆਂ ਫਾਟੋਆਂ ਹੈਗੀਆਂ, ਤੇਰਾ ਇੱਥੇ ਐਡਰੈਸ ਲੱਭੂੰਗਾ ਵੀ ਕੌਣ ਵਾ, ਕਿੱਦਾਂ ਵਾ ਤੈਨੂੰ ਹੈ- ਮਤਲਬ ਕਿ ਅਸੀਂ ਆਪਣੇ ਤਰੀਕੇ ਨਾਲ ਕੰਮ ਕਰ ਲਾਂਗੇ।
ਓਕੇ, ਮੁਸ਼ਕਲ ਨਹੀਂ।
ਠੀਕ ਆ, ਇਹ ਭੈਣ ਦੀਆਂ ਵੀ ਮੇਰੇ ਕੋਲ ਫੋਟੋਆਂ ਹੈਗੀਆਂ ਵਾ, ਆ ਜਿਹੜੀ ਹੁਣੇ ਗੱਲ ਕਰਦੀ ਸੀ ਇਹਦੀ ਵੀ ਆਈਡੀ ਹੈਗੀ ਆ। ਠੀਕ ਆ, ਅਸੀਂ ਆਪਣੇ ਤਰੀਕੇ ਨਾਲ ਮੰਗਾ ਲਾਂਗੇ ਆਪੇ।
ਆਉਂਦਾ ਕੰਮ ਕਰਨ।
ਉਹ ਇਸ ਟਾਈਮ 'ਤੇ ਹੈਗੀ ਕਿੱਥੇ ਆ, ਉਹਦਾ ਕੀ ਸਟੇਟਸ ਆ, ਉਹਦੀ ਉਹਨਾਂ ਨਾਲ ਘਰਦਿਆਂ ਨਾਲ ਗੱਲ ਕਰਾ, ਅਦਰਵਾਈਜ਼ ਨਹੀਂ ਹੈ ਇੱਥੋਂ ਆਰ ਓ ਬੀ 'ਚ ਕੰਪਲੇਨ ਕਰਕੇ ਮੈਂ ਉੱਥੇ ਆਪਣਾ ਸਟਾਫ ਭੇਜਦਾ। Okay.
ਨਹੀਂ ਨਹੀਂ, ਮੈਂ ਸਟਾਫ ਭੇਜਣ ਦੀ ਲੋੜ ਹੀ ਨਹੀਂ ਹੈ। ਮੈਂ ਉਹਨਾਂ ਨੂੰ ਕਹਿ ਦਿੰਦੀ ਹਾਂ ਵੀ ਭਾਈ ਵਾਪਸ ਭੇਜ ਦਿਓ। ਮੈਂ ਤੁਹਾਡਾ ਨੰਬਰ ਉਹਨਾਂ ਨੂੰ ਦੇ ਦਿੰਦੀ ਹਾਂ, ਉਹ ਗੱਲ ਕਰ ਲੈਣਗੇ।
That's it, that's it, that's it.
ਠੀਕ ਹੈ।